ਜਿਹਨੂੰ ਜਿਉਣ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਜਿੱਦਾਂ ਕੋਈ ਵੀ ਮੈਨੂੰ ਪੁੱਛ ਜਾਂਦਾ ਬਾਹਰੋਂ ਕਿ ਕਿੱਥੇ ਚੱਲਿਆ, ਮੈਂ ਇਹੋ ਕਹਿਣਾ ਮੈਂ ਅਮਰੀਕਾ ਚੱਲਿਆ।
ਤਿੰਨ ਗਊਆਂ ਤੋਂ ਸਾਡੇ ਇਸ ਵੀਰ ਨੇ ਇਸ ਡੈਰੀ ਫਾਰਮਿੰਗ ਦੇ ਵਿੱਚ ਲਗਭਗ ਲਗਭਗ ਵੀਹ ਗਊਆਂ ਤੇ ਇਸ ਤੋਂ ਇਲਾਵਾ ਛੋਟੀਆਂ ਵੱਛੀਆਂ ਨੇ ਜਿਹੜੀਆਂ ਉਹ ਵੀ ਹੋਰ ਪਾਲ ਰਿਹਾ। ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਬੇਟੇ ਨੇ, ਗੁਰਵੀਰ ਨੇ ਅਮਰੀਕਾ ਵੀ, ਕੈਨੇਡਾ ਵੀ, ਆਸਟ੍ਰੇਲੀਆ ਵੀ, ਨਿਊਜ਼ੀਲੈਂਡ ਵੀ ਇੱਥੇ ਹੀ ਬਣਾਤਾ?
ਇਹ ਤਾਂ ਸਗੋਂ ਹਾਂ ਕਈ ਰਸੂਗਾ ਆਖੂ ਧਾਰਾਂ ਕੱਢਣ ਚੱਲਿਆ। ਮੈਂ ਕਿੱਥੇ ਚੱਲਿਆ? ਮੈਂ ਤਾਂ ਆਂਦਾ ਅਮਰੀਕਾ ਚੱਲਿਆ।
ਇਹ ਵੀਡੀਓ ਉਹਨਾਂ ਲੋਕਾਂ ਵਾਸਤੇ, ਉਹਨਾਂ ਨੌਜਵਾਨਾਂ ਵਾਸਤੇ ਵੀ ਬੜੀ ਖਾਸ ਹੈ ਜਿਹੜੇ ਰੋਜ਼ ਸਵੇਰੇ ਉੱਠ ਕੇ ਸੋਚਦੇ ਨੇ ਵੀ ਕੱਲ ਤੋਂ ਅਸੀਂ ਡੈਰੀ ਫਾਰਮਿੰਗ ਸ਼ੁਰੂ ਕਰਨਾ ਹੈ, ਪਰ ਜਦੋਂ ਡੈਰੀ ਫਾਰਮਰਾਂ ਨਾਲ ਗੱਲ ਕਰਦੇ ਨੇ ਤਾਂ ਉਹ ਡਰ ਜਾਂਦੇ ਨੇ।
ਨਾਲੇ ਕਿੱਡੀ ਮਰਜ਼ੀ ਤਗੜੀ ਮਸਟੈਟਸ ਆ ਜੇ ਤੇ ਉਹਦਾ ਮੰਨ ਲਓ ਕਿ ਹੱਸ ਕੇ ਮਤਲਬ ਕਿ ਮੁਕਾਬਲਾ ਕਰ ਲਈਦਾ, ਕੋਈ ਚੱਕਰ ਨਹੀਂ ਆ।
ਅਗਰ ਥਲੇਰੀਆ ਹੋਵੇ ਜਾਂ ਬੰਨ ਕਿਸੇ ਨੂੰ ਲੱਗ ਜੇ ਜਾਂ ਗੋਹਾ ਪਤਲਾ ਕਰਨ ਲੱਗ ਜਾਵੇ ਪਸ਼ੂ, ਫਿਰ ਆਪਣਾ ਟਰੀਟਮੈਂਟ ਤੁਸੀਂ ਆਪਣੇ ਪਸ਼ੂਆਂ ਦਾ ਆਪ ਕਰ ਲੈਂਦੇ ਹੋ?
ਹਾਂਜੀ ਹਾਂਜੀ ਸਰ, ਇਹਦਾ ਮਤਲਬ ਕਿ ਪੂਰਾ ਰਿਜ਼ਲਟ ਵਾ, ਮੰਨ ਲਓ ਕਿ ਹੰਡਰਡ ਪਰਸੈਂਟ ਹੀ ਆ।
ਮਸਟੈਟਿਸ ਤੇ ਕੰਮ ਕਰਦੀ ਆ ਇੱਕ ਨੰਬਰ ਤੇ ਅੱਠ ਨੰਬਰ ਜਿੱਦਾਂ ਬਹੁਤ ਵਧੀਆ ਕੰਮ ਕਰਦੀ ਹੈ ਨਾ ਜੀ। ਤੇ ਥਲੇਰੀਏ ਤੇ ਪੱਚੀ ਨੰਬਰ ਜਿੱਦਾਂ ਕੰਮ ਕਰਦੀ ਬਹੁਤ ਵਧੀਆ। ਜਿੱਦਾਂ ਮੰਨ ਲਓ ਬੁਖਾਰ ਹੋ ਗਿਆ ਪਸ਼ੂ ਨੂੰ, ਪੰਜ ਨੰਬਰ ਤੇ ਛੇ ਨੰਬਰ ਬੁਖਾਰ ਦੇ ਵਿੱਚ ਭੁੱਖ ਦੇ ਤੇ ਬੁਖਾਰ ਤੇ ਬਹੁਤ ਵਧੀਆ ਕੰਮ ਕਰਦੀ ਆ। ਇਦਾਂ ਜਿਹੜਾ ਫਾਰਮਰ ਵਾ ਆਪਣਾ ਘਰੇਲੂ ਨੁਸਖਾ ਵਰਤ ਕੇ ਜਿੱਦਾਂ ਬੀ ਐਸ ਕੇ ਦੇ ਨਾਲ ਆਪਣੇ ਜਿੱਦਾਂ ਪਸ਼ੂ ਨੂੰ ਬਚਾ ਸਕਦਾ, ਕੋਈ ਚੱਕਰ ਨਹੀਂ।
ਕੰਮ ਕਿਵੇਂ ਕਰਦੀ ਹੈ ਜੀ ਇਹ?
ਪਸ਼ੂ ਦਾ ਦੁੱਧ ਵੀ ਨਹੀਂ ਘਟਣ ਦਿੰਦੀ, ਜਿੱਦਾਂ ਮੰਨ ਲਓ ਹਵਾਨੇ ਨੂੰ ਜਿੰਨੀ ਮਰਜ਼ੀ ਹਾਰਡਨੈਸ ਹੋਵੇ ਉਹ ਵੀ ਤੋੜ ਕੇ ਸਹੀ ਕਰ ਦਿੰਦੀ ਆ। ਮਸਟੈਟਸ ਜਿੱਦਾਂ ਮੰਨ ਲਓ ਛਿੱਡੀਆਂ ਦੁੱਧ ਦੇ ਵਿੱਚ ਆਉਣ ਡੈ ਪੈਂਦੀਆਂ, ਕੁਝ ਵੀ ਆਉਣ ਡੈ ਪੈਂਦਾ, ਉਹਨਾਂ ਨੂੰ ਵੀ ਬਹੁਤ ਜਲਦੀ ਰਿਕਵਰ ਕਰਦੀ ਆ। ਮੇਨ ਗੱਲ ਇਹ ਆ ਵੀ ਜਿਹੜੀ ਇੱਕ ਨੰਬਰ ਤੇ ਅੱਠ ਨੰਬਰ ਵਾ, ਇਹ ਦੁੱਧ ਨਹੀਂ ਘਟਣ ਦਿੰਦੀ ਪਸ਼ੂ ਦਾ।
ਇੱਕ ਗਾਂ ਦੇ ਉੱਤੇ ਚਾਲੀ ਹਜ਼ਾਰ ਰੁਪਏ ਦੀ ਤੁਸੀਂ ਮਸਟੈਟਸ ਦੂਰ ਕਰਨ ਵਾਸਤੇ ਮੈਡੀਸਨ ਦਾ ਇਸਤੇਮਾਲ ਕਰ ਲਿਆ।
ਹਾਂਜੀ ਹਾਂਜੀ।
ਕੀ ਹੋਇਆ ਸੀ ਇਹਨੂੰ?
ਇਹਨੂੰ ਮਸਟੈਟਸ ਹੋਈ, ਮਤਲਬ ਕਿ ਸਾਰਾ ਆਰਡਰ ਜਿਹੜਾ ਸੀ ਇਹਦਾ, ਮਤਲਬ ਕਿ ਚਾਲੀ ਚਾਲੀ ਲੀਟਰ ਦੁੱਧ ਦਿੰਦੀ ਆ, ਵੀਹ ਲੀਟਰ ਲੈ ਕੇ ਮਤਲਬ ਕਿ ਮਤਲਬ ਇੱਕ ਟਾਈਮ ਦਾ ਚੋ ਕੇ ਹੋ ਗਈ ਮਾਸਾ, ਮਤਲਬ ਕਿ ਦੁੱਧ ਰਿਹਾ ਨਹੀਂ ਮਤਲਬ ਚੋਣ ਨੂੰ।
ਇਹਨੇ ਉੱਥੇ ਮੈਨੂੰ ਕਿਹਾ ਕਿ ਮੇਰੀ ਗਊ ਨੂੰ ਬਹੁਤ ਜ਼ਿਆਦਾ ਮਸਟੈਟਸ ਹੋਈ ਆ, ਤੂੰ ਇੱਕ ਵਾਰ ਇੱਕ ਨੰਬਰ ਤੇ ਅੱਠ ਨੰਬਰ ਬੀ ਐਸ ਕੇ ਦੀ ਵਰਤ ਕੇ ਵੇਖ, ਤੈਨੂੰ ਰਿਜ਼ਲਟ ਮਿਲੂਗਾ, ਬਹੁਤ ਜ਼ਿਆਦਾ ਰਿਜ਼ਲਟ ਮਿਲੂਗਾ।
ਉਹ ਗਾਂ ਦੇ ਥੱਲੇ ਜਦੋਂ ਮੰਨ ਲਓ ਦਸ ਐਮ ਐਲ ਚੋਣ ਨੂੰ ਨਹੀਂ ਸੀ ਦੁੱਧ, ਉਹਦੇ ਥੱਲੇ ਮੰਨ ਲਓ ਕਿ ਸਟਾਰਟਿੰਗ ਦੇ ਵਿੱਚ ਹੀ ਉਹਨਾਂ ਨੇ ਅੱਧਾ ਅੱਧਾ ਗਲਾਸ ਦੁੱਧ ਦੇਣਾ ਸਟਾਰਟ ਕੀਤਾ।
ਕਿੰਨੇ ਦਿਨਾਂ ਬਾਅਦ?
ਤੀਜੇ ਦਿਨ ਬਾਅਦ। ਬਾਅਦ 'ਚ ਮੈਨੂੰ ਜਦੋਂ ਪਤਾ ਲੱਗਾ ਨਾ ਕਿ ਇਹ ਦਵਾਈ ਅਸਰ ਦਿਖਾਉਣ ਦੀ, ਫਿਰ ਮੈਂ ਹੋਰ ਬੋਤਲ ਲੈ ਆਇਆ। ਫਿਰ ਉਹ ਗਾਂ ਦੇ ਥੱਲੇ ਨੌਵੇਂ ਦਿਨ ਜਾ ਕੇ ਚਾਰ ਲੀਟਰ ਦੁੱਧ ਹੋ ਗਿਆ।
ਜਿਹੜੀ ਇੱਕ ਨੰਬਰ ਤੇ ਅੱਠ ਨੰਬਰ ਵਾ, ਇਹ ਮਸਟੈਟਸ ਤੇ ਬਹੁਤ ਜ਼ਿਆਦਾ ਕਾਰਗਰ ਵਾ, ਬਹੁਤ ਜ਼ਿਆਦਾ ਕੰਮ ਕਰਦੀ।
ਜਿੱਦਾਂ ਹੁਣ ਹੋਈ ਆ ਸਵੇਰੇ ਤੇ ਉਦੋਂ ਹੀ ਲਿਆ ਕੇ ਤੁਹਾਡੀ ਬੀ ਐਸ ਕੇ ਦੀ ਇੱਕ ਨੰਬਰ ਅੱਠ ਨੰਬਰ ਵਰਤੀ ਆ ਤੇ ਸ਼ਾਮਾਂ ਨੂੰ ਮਸਟੈਟਸ ਪੂਰੀ ਮਤਲਬ ਕਿ ਕਵਰ ਰਿਕਵਰ ਹੋ ਗਈ ਆ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਪਹਿਲਾਂ ਨਾਲੋਂ ਦੁੱਧ ਉਹਦਾ ਹੋਰ ਮਤਲਬ ਕਿ ਵੱਧ ਗਿਆ।
ਮੈਨੂੰ ਲੱਗਦਾ ਤੁਹਾਡੀ ਲੋੜ ਬਹੁਤ ਘੱਟ ਪੈਂਦੀ ਹੋਣੀ ਹੈ ਗੁਰਵੀਰ ਨੂੰ।
ਸਹੀ ਗੱਲ ਆ ਜੀ, ਏ ਆਈ ਕਰਨੀ ਆਉਣਾ ਹੁਣ ਮੈਂ ਇੱਥੇ।
ਅੱਛਾ, ਹੋਰ ਕੋਈ ਕੰਮ ਨਹੀਂ?
ਨਹੀਂ, ਹੋਰ ਕੋਈ ਕੰਮ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਵੀਡੀਓ ਅਸੀਂ ਉਹਨਾਂ ਲੋਕਾਂ ਵਾਸਤੇ, ਖਾਸ ਕਰਕੇ ਉਹਨਾਂ ਨੌਜਵਾਨਾਂ ਵਾਸਤੇ ਬਣਾ ਰਹੇ ਹਾਂ ਜਿਨ੍ਹਾਂ ਦਾ ਸੁਪਨਾ ਵਿਦੇਸ਼ ਜਾ ਕੇ ਪੈਸੇ ਕਮਾਉਣ ਦਾ ਸੀ, ਪਰ ਕੈਨੇਡਾ ਤੇ ਹੋਰਨਾਂ ਮੁਲਕਾਂ ਵੱਲੋਂ ਜਦੋਂ ਦੀਆਂ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਲੱਗੀਆਂ ਨੇ ਤਾਂ ਉਹਨਾਂ ਦੇ ਸੁਪਨੇ ਅਧੂਰੇ ਰਹਿ ਗਏ ਨੇ। ਪਰ ਅੱਜ ਇਹ ਵੀਡੀਓ ਉਹਨਾਂ ਨੌਜਵਾਨਾਂ ਵਾਸਤੇ ਬੜੀ ਖਾਸ ਹੈ ਜੋ ਡਾਲਰਾਂ 'ਚ ਖੇਡਣ ਦਾ ਸੁਪਨਾ ਪਾਲ ਰਹੇ ਸੀ, ਪਰ ਉਹਨਾਂ ਦਾ ਸੁਪਨਾ ਪੂਰਾ ਨਹੀਂ ਹੋਇਆ। ਪਰ ਅੱਜ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੀ ਅਸੀਂ ਮਹਿਤਾ ਚੌਂਕ ਦੇ ਪਿੰਡ ਪੈਂਦੇ ਨੇੜੇ ਬੁੱਟਰ ਦੇ ਉਸ ਨੌਜਵਾਨ ਨਾਲ ਕਰਵਾ ਰਹੇ ਹਾਂ ਜਿਸ ਦੀ ਉਮਰ ਛੱਬੀ ਸਾਲ ਹੈ। ਤਿੰਨ ਗਈਆਂ ਤੋਂ ਉਸਨੇ ਆਪਣਾ ਡੈਰੀ ਫਾਰਮਿੰਗ ਦੀ ਸ਼ੁਰੂਆਤ ਕੀਤੀ ਸੀ ਔਰ ਅੱਜ ਪਰਮਾਤਮਾ ਦੀ ਮਿਹਰ ਇਸ ਫਾਰਮ ਦੇ ਉੱਤੇ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਸ ਫਾਰਮ ਦੇ ਵਿੱਚ ਕੋਈ ਵੀ ਜਿਹੜੀ ਗਾਈ ਗਊ ਹੈਗੀ ਹੈ, ਇਹ ਬਾਹਰ ਤੋਂ ਨਹੀਂ ਪਰਚੇਜ਼ ਕੀਤੀ ਹੋਈ, ਸਗੋਂ ਤਿੰਨ ਗਊਆਂ ਤੋਂ ਸਾਡੇ ਇਸ ਵੀਰ ਨੇ ਇਸ ਡੈਰੀ ਫਾਰਮਿੰਗ ਦੇ ਵਿੱਚ, ਇਸ ਡੈਰੀ ਫਾਰਮ ਦੇ ਵਿੱਚ ਲਗਭਗ ਲਗਭਗ ਵੀਹ ਗਊਆਂ ਤੇ ਇਸ ਤੋਂ ਇਲਾਵਾ ਛੋਟੀਆਂ ਵੱਛੀਆਂ ਨੇ ਜਿਹੜੀਆਂ ਉਹ ਵੀ ਹੋਰ ਪਾਲ ਰਿਹਾ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਸੋਚ ਕੇ ਸ਼ੁਰੂ ਕੀਤਾ ਸੀ। ਤੇ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ, ਉਹਨਾਂ ਨੌਜਵਾਨਾਂ ਵਾਸਤੇ ਵੀ ਬੜੀ ਖਾਸ ਹੈ ਜਿਹੜੇ ਰੋਜ਼ ਸਵੇਰੇ ਉੱਠ ਕੇ ਸੋਚਦੇ ਨੇ ਵੀ ਕੱਲ ਤੋਂ ਅਸੀਂ ਡੈਰੀ ਫਾਰਮਿੰਗ ਸ਼ੁਰੂ ਕਰਨਾ ਹੈ, ਪਰ ਜਦੋਂ ਡੈਰੀ ਫਾਰਮਰਾਂ ਨਾਲ ਗੱਲ ਕਰਦੇ ਨੇ ਤਾਂ ਉਹ ਡਰ ਜਾਂਦੇ ਨੇ। ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਬੀਰ ਸਿੰਘ ਜੀ।
ਗੁਰਵੀਰ ਸਿੰਘ। ਅੱਛਾ ਗੁਰਵੀਰ, ਪਹਿਲਾਂ ਤਾਂ ਇਹ ਦੱਸੋ ਵੀ ਇਹ ਜਿਹੜਾ ਕਿੱਤਾ ਹੈਗਾ ਇਹਦੇ ਤੋਂ ਤਾਂ ਨੌਜਵਾਨ ਭੱਜਦੇ ਨੇ ਵੀ ਯਾਰ ਖੱਜਲ ਬੜੀ ਹੈ, ਹਨਾ, ਬੰਦਾ ਖੱਜਲ ਹੋ ਜਾਂਦਾ, ਡੰਗਰਾਂ 'ਚ ਡੰਗਰ ਬਣਨਾ ਪੈ ਜਾਂਦਾ, ਹਨਾ।
ਹਾਂਜੀ ਹਾਂਜੀ
ਤੇ ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਗੱਲ ਆਈ ਕਿ ਜੀ ਮੈਂ ਤਾਂ ਡੈਰੀ ਫਾਰਮਿੰਗ ਦੀ ਸ਼ੁਰੂਆਤ ਕਰਨੀ ਹੈ?
ਡਾਕਟਰ ਸਾਹਿਬ, ਮੈਂ ਮਤਲਬ ਕਿ ਪਹਿਲਾਂ ਇਹ ਚੀਜ਼ ਤੋਂ ਤਾਂ ਮੈਂ ਵੀ ਬਹੁਤ ਮਤਲਬ ਕਿ ਭੱਜਦਾ ਸੀ।
ਜੀ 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 ਜੀ।
ਤੇ ਉਹ ਮਤਲਬ ਕਿ ਇਹ ਮੇ ਇਹ ਮੇਰੇ ਮਤਲਬ ਕਿ ਸੁਜੈਸ਼ਨ ਮੇਰੇ ਪਾਪਾ ਨੇ ਦਿੱਤੀ ਕਿ ਆਪਾਂ ਡੇਅਰੀ ਫਾਰਮ ਖੋਲ੍ਹ ਲਾਂਗੇ, ਤੇ ਪਰ ਮੈਂ ਆਖਿਆ ਕਿ ਨਹੀਂ, ਆਪਾਂ ਡੇਅਰੀ ਫਾਰਮ ਨਹੀਂ ਖੋਲ੍ਹਣਾ।
ਹਾਂ, ਮੈਂ ਵਿਦੇਸ਼ ਭੇਜ ਦਿਓ ਮੈਨੂੰ ਇਹਦੇ ਨਾਲ, ਕੈਨੇਡਾ ਅਮਰੀਕਾ ਭੇਜ ਦਿਓ।
ਹਾਂਜੀ, ਹਾਂ ਹਾਂਜੀ ਹਾਂਜੀ ਕਿਉਂਕਿ ਬਾਕੀਆਂ ਦੇ ਵਾਂਗੂ ਮੇਰਾ ਵੀ ਸੁਪਨਾ ਹੈ ਕਿ ਮੈਂ ਵੀ ਬਾਹਰ ਜਾਵਾਂ, ਮਤਲਬ ਕਿ ਉੱਥੇ ਕੰਮ ਕਰਾਂ, ਸਾਰਾ ਕੁਝ ਕਰਾਂ।
ਹੂੰ ਜੀ ਜੀ ਜੀ।
ਫਿਰ ਮੰਨ ਲਓ ਮੈਂ ਬਾਹਰੋਂ ਮਤਲਬ ਕਿ ਗਿਆ ਅਤੇ ਉੱਥੇ ਮੰਨ ਲਓ ਸਮਝੋ ਕਿ ਮੈਨੂੰ ਫੇਲੀਅਰ ਦਾ ਸਾਹਮਣਾ ਕਰਨਾ ਪੈ ਗਿਆ।
ਠੀਕ ਹੈ। ਬਾਹਰ ਗਏ ਸੀ ਤੁਸੀਂ?
ਹਾਂਜੀ, ਗਏ ਸੀ।
ਠੀਕ ਹੈ,
ਅਤੇ ਬਾਹਰ ਮੇਰੇ ਪਾਪਾ ਆਂਦੇ ਕਿ ਹੁਣ ਤੁਸੀਂ ਮਤਲਬ ਕਿ ਜੋ ਤੂੰ ਕਰਨਾ ਸੀ ਉਹ ਤੂੰ ਆਪਣੀ ਮਰਜ਼ੀ ਨਾਲ ਕਰ ਲਿਆ, ਹੁਣ ਮੇਰੀ ਮਰਜ਼ੀ ਨਾਲ ਚੱਲੋ।
ਠੀਕ ਹੈ,
ਫਿਰ ਮੈਂ ਇੱਥੇ ਆ ਕੇ ਫਾਰਮ ਸਟਾਰਟ ਕੀਤਾ ਅਤੇ ਮੈਂ ਫਿਰ ਮੈਂ ਤਿੰਨ ਗਾਵਾਂ ਲੈ ਕੇ ਆਂਦੀਆਂ।
ਠੀਕ ਹੈ। ਕਿੰਨੀਆਂ ਗਊਆਂ ਲੈ ਕੇ ਆਂਦੀਆਂ ਸੀ? ਤਿੰਨ ਗਊਆਂ ਲੈ ਕੇ ਆਂਦੇ ਸੀ। ਤੇ ਉਸ ਤੋਂ ਪਹਿਲਾਂ ਡੈਰੀ ਫਾਰਮਰਾਂ ਨਾਲ ਤੁਸੀਂ ਗੱਲ ਕੀਤੀ ਸੀ, ਡੈਰੀ ਫਾਰਮਰ ਤੁਹਾਨੂੰ ਕੀ ਕਹਿੰਦੇ ਸੀ?
ਮੈਨੂੰ ਡੈਰੀ ਫਾਰਮ ਸਾਰੇ ਡਰਾਉਂਦੇ ਸੀ ਕਿ ਇਹ ਫਾਰਮ ਦੇ ਮਤਲਬ ਕਿ ਤੇਰੇ ਵੱਸ ਦੀ ਗੱਲ ਨਹੀਂ ਆ, ਮਤਲਬ ਕਿ ਤੁਸੀਂ ਨਾ ਕਰੋ ਇਹ ਕੰਮ, ਇਹ ਕੰਮ 'ਚ ਮਤਲਬ ਕਿ ਐਡਾ ਬੈਨੀਫਿਟ ਹੈ ਨਹੀਂ ਆ। ਪਰ ਹਾਂ, ਮੈਨੂੰ ਇਹ ਵੇਖ ਕੇ ਹੁੰਦਾ ਸੀ ਕਿ ਜੇ ਉਹ ਕਰਦੇ ਆ ਉਹਨਾਂ ਨੂੰ ਬੈਨੀਫਿਟ, ਤੁਹਾਨੂੰ ਮਤਲਬ ਕਿ ਬੈਨੀਫਿਟ ਹੈਗਾ, ਮੈਨੂੰ ਕਿਉਂ ਨਹੀਂ ਹੋ ਸਕਦਾ?
ਉਹੀ ਗੱਲ ਆ ਗਈ ਵੀ ਕੈਨੇਡਾ ਗਿਆ ਬੰਦਾ ਹਰੇਕ ਨੂੰ ਕਹਿੰਦਾ ਜੀ ਕੈਨੇਡਾ ਕੁਝ ਨਹੀਂ ਹੈਗਾ, ਲੇਕਿਨ ਆਪ ਨੂੰ ਵੀਹ ਵੀਹ ਸਾਲ ਹੋ ਜਾਂਦੇ ਨੇ ਕੈਨੇਡਾ ਗਿਆ ਨੂੰ।
ਹਾਂਜੀ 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 ਸਹੀ ਗੱਲ ਜੀ।
ਹੂੰ ਹੂੰ ਜੀ,
ਹਾਂਜੀ ਹਾਂਜੀ। ਤੇ ਇੱਕ ਮੇਨ ਚੀਜ਼ ਫਿਰ ਮੈਂ ਇਹਦੀਆਂ ਪ੍ਰੋਬਲਮ ਬਾਰੇ ਮਤਲਬ ਕਿ ਜਾਣਦਾ ਸੀ ਫਾਰਮਰਾਂ ਕੋਲ, ਹਰੇਕ ਕੋਈ ਇਹੋ ਦੱਸ ਦਿੰਦਾ ਸੀ ਕਿ ਇਹਨਾਂ ਨੂੰ ਮਸਟੈਟਸ ਹੋ ਜਾਂਦੀ ਆ, ਆਹ ਹੋ ਜਾਂਦਾ, ਥਣ ਖਰਾਬ ਹੋ ਜਾਂਦੇ ਆ, ਪਰ ਉਹ ਤੋਂ ਫਿਰ ਮੈਨੂੰ ਡਰਾਉਂਦੇ ਸੀ। ਫਿਰ ਮੈਂ ਮਤਲਬ ਕਿ ਫਿਰ ਵੀ ਮੈਂ ਮਤਲਬ ਕਿ ਗਾਂ ਮਤਲਬ ਕਿ ਪਰਚੇਜ ਕਰ ਲਈਆਂ।
ਠੀਕ।
ਫਿਰ ਮੈਨੂੰ ਵੀ ਇਹ ਮਤਲਬ ਕਿ ਪ੍ਰੋਬਲਮ ਸਾਲ ਪਿੱਛੋਂ ਮਤਲਬ ਜਦੋਂ ਮੈਂ ਗਾਂ ਲਿਆਂਦੀ, ਮੈਨੂੰ ਇਹ ਪ੍ਰੋਬਲਮ ਆਈ ਮਸਟੈਟਸ ਦੀ।
ਕਿਹੜੀ ਪ੍ਰੋਬਲਮ ਆਈ?
ਤੇ ਗਾਂ ਮੰਨ ਲਓ ਕਿ ਚਾਲੀ ਲੀਟਰ ਦੁੱਧ ਲੈ ਕੇ ਤੇ ਇੱਕਦਮ ਚੌਕ ਹੋ ਗਈ ਆ।
ਚਾਲੀ ਲੀਟਰ ਦੁੱਧ ਵਾਲੀ ਗੈਂ ਤੁਸੀਂ ਲੈ ਕੇ ਆਏ ਸੀ,
ਹਾਂਜੀ। ਤੇ ਉਹ ਲਾ ਲਓ ਹਿਸਾਬ ਕਿ ਜਦੋਂ ਯਕਦਮ ਚੋਕ ਹੋ ਗਈ, ਮੰਨ ਲਓ ਰੋਜ਼ ਦੀ ਮਤਲਬ ਕਿ ਵੀਹ ਲੀਟਰ ਦੁੱਧ ਦੇਣ ਵਾਲੀ ਗਾਂ ਜਿਹੜੀ ਆ, ਉਹ ਯਕਦਮ ਮੰਨ ਲਓ ਇੱਕ ਟਾਈਮ ਦਾ ਮਤਲਬ ਕਿ ਚੋਕ ਲੈ ਕੇ ਖਲੋ ਗਈ। ਤੇ ਉਹ ਤੋਂ ਬਾਅਦ ਮੰਨ ਲਓ ਕਿ ਮੈਂ
ਫਿਰ ਤੁਹਾਨੂੰ ਤੁਹਾਡੇ ਉਹ ਜਿਹੜੇ ਤੁਹਾਨੂੰ ਡਰਾਉਣ ਵਾਲੀ ਗੱਲ ਸੀ, ਉਹ ਜਿਹੜਾ ਤੁਸੀਂ ਡਰ ਸੀ ਤੁਹਾਡਾ ਮੂਹਰੇ ਆ ਗਿਆ।
ਹਾਂ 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 ਮੇਰੇ ਮੂਹਰੇ ਆ ਗਿਆ। ਮੈਂ ਕਿਹਾ ਚਲੋ ਜਿਹੜੇ ਕੰਮ ਦਾ ਡਰ ਸੀ ਉਹ ਮੰਨ ਲਓ ਪੈ ਗਿਆ। ਤੇ ਮੈਨੂੰ ਫਿਰ ਇੱਥੇ ਮਤਲਬ ਡਾਕਟਰ ਸੀ ਮੇਰੇ ਸਰਕਾਰੀ ਵੀ ਆਉਂਦੇ ਰਹੇ ਆ, ਤੇ ਉਹਨਾਂ ਨੇ ਮਤਲਬ ਕਿ ਸਰਕਾਰੀ ਡਾਕਟਰ ਨਾਲ ਮਤਲਬ ਕਿ ਮੇਰੀ ਮਤਲਬ ਕਿ ਵਾਰਤਾਲਾਪ ਹੋਈ, ਤੇ ਉਹ ਬਾਅਦ ਚੋਂ ਮਤਲਬ ਕਿ ਮੇਰੇ ਫਾਰਮ ਦੇ ਉੱਤੇ ਘੱਟੋ ਘੱਟ ਉਹ ਗਾਂ ਦੇ ਚਾਲੀ ਹਜ਼ਾਰ ਰੁਪਈਆ ਮੇਰੀ ਮੈਡੀਸਿਨ ਲੱਗ ਗਈ। ਤੇ
ਕਿੰਨੀ ਕਿੰਨੀ ਮੈਡੀਸਨ ਲੱਗੀ ਜੀ?
ਚਾਲੀ ਹਜ਼ਾਰ ਰੁਪਈਏ ਦੀ।
ਇੱਕ ਗਾਂ ਦੇ ਉੱਤੇ ਚਾਲੀ ਹਜ਼ਾਰ ਰੁਪਏ ਦੀ ਤੁਸੀਂ ਮਸਟੈਟਸ ਦੂਰ ਕਰਨ ਵਾਸਤੇ ਮੈਡੀਸਨ ਦਾ ਇਸਤੇਮਾਲ ਕਰ ਲਿਆ।
ਹਾਂਜੀ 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 ਕਿਉਂਕਿ ਗਾਂ ਡੇਢ ਲੱਖ ਰੁਪਈਏ ਦੀ ਸੀ, ਤੇ ਮੈਂ ਇਹੀ ਸੋਚਦਾ ਕਿ ਚਲੋ ਚਾਲੀ ਹਜ਼ਾਰ ਲੱਗ ਕੇ ਜੇ ਸਹੀ ਹੋ ਜੇ ਤੇ ਕੋਈ ਮਤਲਬ ਕਿ ਚੱਕਰ ਨਹੀਂ ਆ, ਤੇ ਮੇਰਾ ਕਾੜੀ ਮਤਲਬ ਕਿ ਕੰਮ ਮਤਲਬ ਕਿ ਮਤਲਬ ਕਿ ਵਧੂਗਾ। ਪਰ ਮੈਨੂੰ ਉਹ ਮਤਲਬ ਕਿ ਨਮੋਸ਼ੀ ਦਾ ਸਾਹਮਣਾ ਮਤਲਬ ਕਰਨਾ ਪਿਆ।
ਕਿਹੜੀ ਗਊ ਸੀ?
ਮੇਰੀ ਉਹ ਇੱਧਰ ਮਤਲਬ ਕਿ ਉਹ ਮਤਲਬ ਕਿ ਵੱਜੀ ਹੋਈ ਆ ਗਾਂ।
ਅੱਛਾ, ਉਹ ਵਾਲੀ ਹੈ। ਚਲੋ ਤੁਹਾਨੂੰ ਅਸੀਂ ਇੱਕ ਵਾਰ ਦਿਖਾ ਵੀ ਦਿੰਨੇ ਆ, ਸਾਡੇ ਨਾਲ ਗੁਰਵੀਰ ਸਾਨੂੰ ਦਿਖਾਉਣਗੇ। ਗੁਰਵੀਰ, ਤੇ ਇਹ ਤੁਸੀਂ ਦੇਖੋ, ਇਹ ਗਾਂ ਹੈਗੀ ਸੀ ਜਿਹੜੀ ਕਿੰਨੇ ਦੀ ਲੈ ਕੇ ਕਿੰਨੇ ਦੀ ਆਏ ਸੀ ਤੁਸੀਂ ਇਹ?
ਮੈਂ ਡੇਢ ਲੱਖ ਰੁਪਏ ਲੈ ਕੇ ਆਇਆ।
ਡੇਢ ਲੱਖ ਰੁਪਈਆ, ਡੇਢ ਲੱਖ ਰੁਪਈਆ ਇਹਨਾਂ ਨੇ ਇਸ ਗਾਂ ਦੇ ਉੱਤੇ ਲਾਇਆ ਸੀ ਗੁਰਵੀਰ ਨੇ। ਤੇ ਇਹ ਤੀਸਰੇ ਨੰਬਰ ਵਾਲੀ, ਪਹਿਲੇ ਨੰਬਰ ਵਾਲੀ?
ਨਹੀਂ, ਇਹ ਪਹਿਲੇ ਨੰਬਰ ਵਾਲੀ।
ਅੱਛਾ, ਇਹ ਵਾਲੀ ਗਾਂ ਸੀ।
ਹਾਂਜੀ।
ਅੱਛਾ, ਕੀ ਹੋਇਆ ਸੀ ਇਹਨੂੰ?
ਇਹਨੂੰ ਮਸਟੈਟਸ ਹੋਈ, ਮਤਲਬ ਕਿ ਸਾਰਾ ਆਰਡਰ ਜਿਹੜਾ ਸੀ ਇਹਦਾ ਮਤਲਬ ਕਿ ਚਾਲੀ ਚਾਲੀ ਲੀਟਰ ਦੁੱਧ ਦਿੰਦੀ ਆ, ਵੀਹ ਲੀਟਰ ਲੈ ਕੇ ਮਤਲਬ ਕਿ ਮਤਲਬ ਇੱਕ ਟਾਈਮ ਦਾ ਚੋਕ ਹੀ ਹੋ ਗਈ, ਮਾਸਾ ਮਤਲਬ ਕਿ ਦੁੱਧ ਰਿਹਾ ਨਹੀਂ ਮਤਲਬ ਚੋਣ ਨੂੰ।
ਹੂੰ,
ਫੇਰ ਲਾ ਲਓ ਸਾਹਿਬ ਜਦੋਂ ਡਾਕਟਰ ਮੈਨੂੰ ਮਤਲਬ ਕਿ ਮੈਡੀਕਲ ਵਾਲਾ ਆਖਣ ਲੱਗ ਗਿਆ ਕਿ ਇਹ ਗਾਂ ਨੇ ਹੁਣ ਦੁੱਧ ਨਹੀਂ ਮਤਲਬ ਕਿ ਲਾਉਣਾ, ਇਹ ਮਤਲਬ ਕਿ ਖਤਮ ਆ।
ਠੀਕ ਹੈ, ਠੀਕ ਹੈ।
ਤੇ ਬਾਅਦ ਚ ਮੈਨੂੰ ਮਤਲਬ ਕਿ ਮੇਰੇ ਮਤਲਬ ਕਿ ਰਿਸ਼ਤੇਦਾਰ ਚ ਹੀ ਆ ਡਾਕਟਰ ਸਾਹਿਬ, ਮਤਲਬ ਕਿ ਇੱਕ ਸੈਦੂਕਿਆਂ ਤੋਂ ਆ, ਉਹ ਮਤਲਬ ਕਿ ਦਲਜੀਤ ਸਿੰਘ ਡਾਕਟਰ ਵਾ, ਉਹਨਾਂ ਬਾਰੇ ਮੈਨੂੰ ਤੁਹਾਡਾ ਮਤਲਬ ਕਿ ਕਿਹਾ ਮਤਲਬ ਕਿ ਬੀ ਐਸ ਕੇ ਦੀ ਦਵਾਈ ਮਤਲਬ ਕਿ ਵਰਤੋ।
ਨਹੀਂ, ਜਦੋਂ ਸਾਨੂੰ ਇਹ ਸਟੋਰੀ ਦੱਸੋ, ਜਦੋਂ ਤੁਸੀਂ ਚਾਲੀ ਹਜ਼ਾਰ ਰੁਪਇਆ ਲਾਤਾ, ਚਾਲੀ ਹਜ਼ਾਰ ਰੁਪਇਆ ਗਾਂ ਦੇ ਉੱਤੇ ਲਾਉਣ ਤੋਂ ਬਾਅਦ ਵੀ ਮਸਟੈਟਸ ਤੁਹਾਡੀ ਠੀਕ ਨਹੀਂ ਹੋਈ, ਉਸ ਵੇਲੇ ਮਨ 'ਚ ਕੀ ਚੱਲ ਰਿਹਾ ਸੀ?
ਹਾਂਜੀ ਹਾਂਜੀ, ਨਹੀਂ ਹੋਈ। ਮੇਰੇ ਇਹ ਚੱਲ ਰਿਹਾ ਸੀ ਕਿ ਜੇ ਮੰਨ ਲਓ ਚਾਲੀ ਲੀਟਰ ਵਾਲੀ ਗਾਂ ਮਤਲਬ ਕਿ ਇੰਨੀ ਮੈਡੀਸਿਨ ਲਾਉਣ ਨਾਲ ਠੀਕ ਨਹੀਂ ਹੋਈ, ਤੇ ਮੈਂ ਮੰਨ ਲਓ ਕਿ ਇਹ ਸੋਚਿਆ ਕਿ ਤੁਹਾਡੀ ਦਵਾਈ ਨਾਲ ਕਿੱਦਾਂ ਠੀਕ ਹੋ ਜਾਊਗੀ। ਮੰਨ ਲਓ ਕੋਈ ਹੋਮ
ਕੀ ਦਿਖਾਇਆ ਸੀ ਡਾਕਟਰ ਦਲਜੀਤ ਜੀ ਨੇ, ਕੀ ਦਿਖਾਇਆ ਸੀ ਤੁਹਾਨੂੰ?
ਮੈਨੂੰ ਮਤਲਬ ਕਿ ਆਂਦੇ ਕਿ ਚਲੋ ਇਹ ਰਿਜ਼ਲਟ ਆਉਣ ਡਿਆ, ਤੂੰ ਵਰਤ ਕੇ ਵੇਖ ਲਓ। ਮੈਂ ਮੈਂ ਇੰਨੀ ਮੈਡੀਸਿਨ ਲਾ ਚੁੱਕਾ ਵਾਂ ਚਾਲੀ ਹਜ਼ਾਰ ਰੁਪਏ ਦੀ।
ਕਿੱਥੇ ਕਿੱਥੇ ਗਏ ਸੀ ਤੁਸੀਂ ਇਹਨੂੰ ਲੈ ਕੇ? ਕਿੱਥੋਂ ਕਿੱਥੋਂ ਡਾਕਟਰ ਤੁਹਾਡੇ ਕੋਲੋਂ ਆਏ? ਕਿਹੜੇ ਤੁਸੀਂ ਦੱਸ ਰਹੇ ਸੀ ਵੀ ਬੜੇ ਬੜੇ ਸ਼ਹਿਰਾਂ 'ਚ ਤੁਸੀਂ ਡਾਕਟਰ ਬੁਲਾ ਲਏ, ਪਰ ਇਹ ਜਿਹੜੀ ਮਸਟੈਟਸ ਸੀ ਠੀਕ ਹੋਈ ਨਹੀਂ।
ਹਾਂਜੀ ਹਾਂਜੀ ਹਾਂਜੀ। ਮੈਂ ਮੰਨ ਲਓ ਡਾਕਟਰ ਸਾਹਿਬ ਮੈਂ ਐਕਸਪਰਟ ਵਾ, ਮਤਲਬ ਕਿ ਇੱਥੇ ਇੱਕ amritsar ਡਾਕਟਰ ਵਾ, ਮਤਲਬ ਕਿ ਗਾਂਧੀ ਦੇ ਨਾਂ ਨਾਲ ਜਾਣਿਆ ਜਾਂਦਾ ਵਾ, ਉਹ ਮਤਲਬ ਕਿ ਚੱਡੇ ਦਾ ਐਕਸਪਰਟ ਵਾ।
ਹੂੰ
ਉਹਨਾਂ ਕੋਲ ਲੈ ਗਿਆ, ਉਹਨਾਂ ਨੇ ਵੀ ਬਹੁਤ ਡਾਕਟਰ ਮਤਲਬ ਕਿ ਸਰਕਾਰੀ ਲਾਈਨ 'ਚ ਮਤਲਬ ਕਿ ਉਹ ਹੈਗੇ ਸੀ, ਰਿਟਾਇਰਮੈਂਟ ਹੋਏ ਸੀ।
ਠੀਕ ਹੈ।
ਉਹਨਾਂ ਨੇ ਬੜੇ ਡਾਕਟਰਾਂ ਨੂੰ ਫੋਨ ਕਰਕੇ ਤੇ ਗਾਂ ਦਾ ਮਤਲਬ ਕਿ ਟਰੀਟਮੈਂਟ ਕਰਨ ਨੂੰ ਕਿਹਾ, ਪਰ ਕਿਸੇ ਦੀਆਂ ਮੰਨ ਲਓ ਸਾਰੇ ਡਾਕਟਰ ਜਿੰਨੇ ਉਹ ਬਾਹਾਂ ਖੜੀਆਂ ਕਰਕੇ ਉਹ ਆਂਦੇ ਇਹ ਗਾਂ ਨਹੀਂ ਮਤਲਬ ਕਿ ਸਹੀ ਹੋਊਗੀ।
ਹੂੰ ਨਹੀਂ, ਬਾਹਾਂ ਦੇ ਨਾਲ ਨਾਲ ਤਾਂ ਲੱਤਾਂ ਵੀ ਖੜੀਆਂ ਹੋ ਗਈਆਂ, ਜਿਵੇਂ ਇਸ ਹਿਸਾਬ ਸੇ ਤੁਸੀਂ ਕਹਿ ਰਹੇ ਹੋ ਕਿ ਚਾਲੀ ਹਜ਼ਾਰ ਰੁਪਏ ਤੁਸੀਂ ਮਸਟੈਟਸ ਦੂਰ ਕਰਨ ਨੂੰ ਲਾਤਾ।
ਹਾਂਜੀ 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 ਹਾਂਜੀ। ਤੇ ਉਹ ਤੋਂ ਫਿਰ ਮੇਰਾ ਮਨ ਟੁੱਟ ਗਿਆ ਕਿ ਮਤਲਬ ਕਿ ਕਿਹੜੇ ਕੰਮ 'ਚ ਮਤਲਬ ਕਿ ਮੈਂ ਪੈ ਗਿਆ ਵਾਂ ਜਿਹੜੀ ਮਤਲਬ ਕਿ।
ਬਾਪੂ ਨੂੰ ਕਹਿ ਦੇਵਾਂਗੇ, ਬਾਪੂ ਮੈਂ ਤਾਂ ਪਹਿਲਾਂ ਕਹਿੰਦਾ ਸੀ ਵੀ ਜਿਹੜੇ ਹੋਰ ਡੈਰੀ ਵਾਲੇ ਕਹਿੰਦੇ ਨੇ ਵੀ ਮਸਟੈਟਸ ਠੀਕ ਨਹੀਂ ਹੁੰਦੀ।
ਹਾਂ ਹਾਂਜੀ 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 ਹਾਂਜੀ।
ਹੂੰ ਹੂੰ
ਤੇ ਬਾਅਦ 'ਚ ਮੈਨੂੰ ਮਤਲਬ ਕਿ ਡਾਕਟਰ ਮਤਲਬ ਕਿ ਦਲਜੀਤ ਸਿੰਘ ਜੀ ਮਿਲੇ, ਮਤਲਬ ਕਿ ਸੈਦੂਕਿਆਂ ਤੋਂ।
ਹੂੰ
ਬਾਅਦ 'ਚ ਉਹਨਾਂ ਨੇ ਮੈਨੂੰ ਆਂਦੇ ਕਿ ਇਹ ਵਰਤ ਕੇ ਇੱਕ ਵਾਰ ਵੇਖ। ਮੇਰੇ ਮਤਲਬ ਕਿ ਰਿਸ਼ਤੇਦਾਰਾਂ 'ਚ ਹੀ ਇੱਕ ਵਿਆਹ 'ਤੇ ਅਸੀਂ ਮਿਲੇ ਸੀ, ਤੇ ਮੈਨੂੰ ਆਂਦੇ ਵਰਤ ਕੇ ਵੇਖ ਲੈ। ਮੈਂ ਨਾ ਪ੍ਰੋਬਲਮ ਸ਼ੇਅਰ ਕੀਤੀ ਤੇ ਇਹਨਾਂ ਮੈਨੂੰ, ਮੈਂ ਕਿਹਾ ਚਲੋ ਮੈਂ ਵਰਤ ਕੇ ਵੇਖ ਲੈਂਦਾ। ਮੈਂ ਫਿਰ ਉਹ ਦਵਾਈ ਲੈਣ ਦੀ ਪਹਿਲਾਂ ਤਾਂ ਲਾਗੋ ਛਾਗੋ ਮਿਲੇ ਨਾ, ਫਿਰ ਮੈਂ ਬੜੇ ਬੰਦਿਆਂ ਨੂੰ ਮਤਲਬ ਫੋਨ ਕਰ ਕਰ ਕਿ ਉਹ ਆਂਦੇ ਕਿ ਇੱਥੇ ਮੈਡੀਕਲ 'ਤੇ ਮਤਲਬ ਕਿ ਤੁਹਾਡੀ ਮਤਲਬ ਕਿ ਇਹ ਦਵਾਈ ਮਿਲੂਗੀ। ਫਿਰ ਮੈਂ ਲੈ ਆਇਆ ਤੇ ਮੰਨ ਲਓ ਕਿ ਮੈਂ ਕਿਹਾ ਚਲੋ ਦੇ ਆ। ਮੈਂ ਤੇ ਡੋਜ਼ ਫਿਰ ਸੌ ਸੌ ਐਮ ਐਲ ਵੀ ਦਿੱਤੀ ਕਿ ਰਿਕਵਰ ਹੋ ਜੇ, ਤੇ ਕਿਉਂਕਿ ਉਹ ਇੱਕਦਮ ਤੇ ਚਲੋ ਉਹਨੇ ਮਤਲਬ ਕਿ ਅਸਰ ਨਹੀਂ ਦਿਖਾਇਆ ਕਿਉਂਕਿ ਐਂਟੀਬਾਇਓਟਿਕ ਬਹੁਤ ਲੱਗੇ ਹੋਏ ਸੀ।
ਅੱਛਾ, ਠੀਕ ਹੈ।
ਤੇ ਬਾਅਦ 'ਚ ਮੈਂ ਜਦੋਂ ਤੀਜੇ ਕੁ ਦਿਨ ਤੂੰ ਵੇਖਿਆ ਤੇ ਉਹ ਗਾਂ ਦੇ ਥੱਲੇ ਜਦੋਂ ਮੰਨ ਲਓ ਦਸ ਐਮ ਐਲ ਚੋਣ ਨੂੰ ਨਹੀਂ ਸੀ ਦੁੱਧ, ਉਹਦੇ ਥੱਲੇ ਮੰਨ ਲਓ ਕਿ ਸਟਾਰਟਿੰਗ ਦੇ ਵਿੱਚ ਹੀ ਉਹਨਾਂ ਨੇ ਅੱਧਾ ਅੱਧਾ ਗਲਾਸ ਦੁੱਧ ਦੇਣਾ ਸਟਾਰਟ ਕੀਤਾ ਤੀਜੇ ਦਿਨ ਬਾਅਦ।
ਕਿੰਨੇ ਦਿਨਾਂ ਬਾਅਦ? ਮਤਲਬ ਤੁਸੀਂ ਸਿਰਫ ਦੋ ਦਿਨ ਦੇ ਕੇ ਤੀਸਰੇ ਦਿਨ ਤਾਂ ਤੁਸੀਂ ਦਿੱਤੇ ਵੀ ਨਹੀਂ ਸੀ, ਦੋ ਦਿਨਾਂ 'ਚ ਤੁਹਾਡਾ ਅੱਕ ਗਿਆ ਸੀ ਮਨ।
ਹਾਂਜੀ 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 ਹਾਂਜੀ, ਅੱਕ ਗਿਆ ਸੀ ਮੈਂ, ਇਹਨੇ ਵੀ ਇਹਨੇ ਵੀ ਦਵਾਈ ਅਸਰ ਨਹੀਂ ਕੀਤਾ। ਪਰ ਮੈਨੂੰ ਬਾਅਦ 'ਚ ਜਦੋਂ ਪਤਾ ਲੱਗਾ ਕਿ ਪਹਿਲਾਂ ਤੇ ਉਹਨੇ ਮੰਨ ਲਓ ਕਿ ਜਿਹੜੀ ਦਵਾਈ ਤੁਹਾਡੀ ਨੇ ਅੰਦਰੋਂ ਮਤਲਬ ਕਿ ਸਫਾਈ ਕੀਤੀ ਉਹ ਚੱਡੇ ਦੀ, ਮੰਨ ਲਓ ਕਿ ਮੈਂ ਬਾਅਦ 'ਚ ਮੈਨੂੰ ਜਦੋਂ ਪਤਾ ਲੱਗਾ ਨਾ ਕਿ ਇਹ ਦਵਾਈ ਅਸਰ ਦਿਖਾਉਣ ਦੀ, ਫਿਰ ਮੈਂ ਹੋਰ ਬੋਤਲ ਲੈ ਆਇਆ।
ਠੀਕ ਹੈ, ਠੀਕ ਹੈ,
ਫਿਰ ਮੈਂ ਤੁਹਾਡੀ ਦਵਾਈ ਦਿੱਤੀ, ਘੱਟੋ ਘੱਟ ਮੈਂ ਇਹਨੂੰ ਪੰਦਰਾਂ ਦਿਨ ਲਗਾਤਾਰ ਦਿੱਤੀ।
ਠੀਕ ਹੈ।
ਫਿਰ ਉਹ ਗਾਈ ਦੇ ਥੱਲੇ ਨੌਵੇਂ ਦਿਨ ਜਾ ਕੇ ਚਾਰ ਲੀਟਰ ਦੁੱਧ ਹੋ ਗਿਆ।
ਨੌਵੇਂ ਦਿਨ ਹੀ ਜਿਹੜੀ ਬਿਲਕੁਲ ਇੱਕਦਮ ਲੌਕ ਹੋ ਗਈ ਸੀ।
ਹਾਂਜੀ ਹਾਂਜੀ, ਲੌਕ ਹੋ ਗਈ ਸੀ। ਫਿਰ ਉਸ ਤੋਂ ਬਾਅਦ ਡਾਕਟਰ ਸਾਹਿਬ ਜਦੋਂ ਇਹ ਥੋੜ੍ਹਾ ਜਿਹਾ ਮਹੀਨਾ ਕੁ ਪੂਰਾ ਟਰੀਟਮੈਂਟ ਚੱਲਿਆ, ਮੰਨ ਲਓ ਦਵਾਈ ਦੀਆਂ ਚਾਰ ਸ਼ੀਸ਼ੀਆਂ ਮਤਲਬ ਕਿ ਮੇਰੀਆਂ ਇੱਕ ਨੰਬਰ ਅੱਠ ਨੰਬਰ ਦੀਆਂ ਲੱਗ ਚੁੱਕੀਆਂ ਸੀ। ਇਹੋ ਹੀ ਉਹੀ ਗਾਂ ਜਿਹੜੀ ਚਾਲੀ ਲੀਟਰ 'ਤੇ, ਚਲੋ ਐਂਟੀਬੋਡੀ ਕਰਕੇ ਮੈਂ ਆ ਸਕਦਾ ਵਾਂ ਕਿ ਚਲੋ ਪੀਕ 'ਤੇ ਨਹੀਂ ਜਾ ਸਕੀ ਚਾਲੀ ਲੀਟਰ 'ਤੇ, ਪਰ ਉਹ ਗਾਂ ਫਿਰ ਵੀ ਸਤਾਈ ਲੀਟਰ 'ਤੇ ਆ ਗਈ।
ਹਾਂਜੀ
ਮਤਲਬ ਇੱਕ ਵਾਰ ਲੌਕ ਹੋਣ ਤੋਂ ਬਾਅਦ, ਚਾਲੀ ਹਜ਼ਾਰ ਰੁਪਈਆ ਲਗਾਉਣ ਤੋਂ ਬਾਅਦ ਵੀ ਜਿਹੜਾ ਨੁਸਖ ਫਾਰਮੂਲਾ ਸੀ, ਕਹਿ ਲਈਏ ਕਿ ਕੋਈ ਨੁਸਖਾ ਕੋਈ ਫਾਰਮੂਲਾ ਕਾਮਯਾਬ ਨਹੀਂ ਸੀ ਹੋ ਰਿਹਾ, ਇੰਨੀ ਜ਼ਿਆਦਾ ਤੁਸੀਂ ਉਹਦੇ ਤੇ ਪੈਸੇ ਵੀ ਲਾਤੇ, ਉਹ ਵੀ ਠੀਕ ਨਹੀਂ ਸੀ ਹੋ ਰਿਹਾ, ਤੇ ਉਹ ਤਿੰਨ ਚਾਰ ਬੋਤਲਾਂ ਨਾਲ ਮਾਮਲਾ ਸੈੱਟ ਆ ਗਿਆ।
ਹਾਂਜੀ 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 ਹਾਂਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਮੰਨ ਲਓ ਕਿ ਮੈਂ ਫਿਰ ਮੈਂ ਪਿੱਛੇ ਮੁੜ ਕੇ ਇਹ ਨਹੀਂ ਵੇਖਿਆ।
ਫਿਰ ਪਿੱਛੇ ਮੁੜ ਕੇ ਨਹੀਂ ਵੇਖਿਆ?
ਮੰਨ ਲਓ ਕਿ ਫਿਰ ਉਹ ਗਾਂ ਹੁਣ ਇਸ ਵਕਤ ਮੇਰੇ ਕੋਲ ਖਲੋਤੀ ਆ, ਮੇਰੇ ਕੋਲ ਚਾਰ ਸੂਏ ਦੇ ਚੁੱਕੀ ਆ। ਤੇ ਮੈਨੂੰ ਇਹ ਮਤਲਬ ਕਿ ਆਪਣੇ ਆਪ ਤੇ ਹੁੰਦਾ ਵਾ ਕਿ ਹਾਂ ਕਿ ਹੁਣ ਮੇਰੇ ਗਾੜੀ ਜੇ ਮਸਟੈਟਸ ਮੰਨ ਲਓ ਮੈਨੂੰ ਲੱਗਦੀ ਨਹੀਂ ਕਿ ਕੋਈ ਚੀਜ਼ ਮਸਟੈਟਸ ਆ ਕੇ ਬਣੀ ਆ। ਕੋਈ ਨਾ ਮੈਂ ਕੋਈ ਮੈਡੀਕਲ ਖਰਚਾ ਲਾਉਂਦਾ ਜੇ, ਨਾ ਮੈਂ ਕੋਈ ਟੀਕਿਆਂ ਵਾਲਾ ਭੱਜਾ। ਬੜੇ ਮਤਲਬ ਕਿ ਕੋਈ ਮੈਨੂੰ ਆਖਦਾ ਕਿ ਤੂੰ ਐਂਟੀਬਾਇਓਟਿਕ ਲਾ ਦੇ, ਕਿੱਡੀ ਮਰਜ਼ੀ ਤਗੜੀ ਮਸਟੈਟਸ ਆ ਜੇ ਤੇ ਉਹਦਾ ਮੰਨ ਲਓ ਕਿ ਹੱਸ ਕੇ ਮਤਲਬ ਕਿ ਮੁਕਾਬਲਾ ਕਰ ਲਈਦਾ, ਕੋਈ ਚੱਕਰ ਨਹੀਂ ਜੀ।
ਜੀ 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 ਜੀ। ਸੋ ਗੁਰਵੀਰ ਦੇ ਇਸ ਫਾਰਮ ਹਾਊਸ ਨੂੰ ਕਾਮਯਾਬ ਕਰਨ ਦੇ ਵਿੱਚ ਉਹਨਾਂ ਦੀ ਮਾਤਾ ਦਾ ਵੀ ਬੜਾ ਵੱਡਾ ਹੱਥ ਹੈ। ਮਾਤਾ ਜਦੋਂ ਜਿਸ ਵੇਲੇ ਇਹਨਾਂ ਦੀ ਗਊ ਜਿਹੜੀ ਸਟਾਰਟਿੰਗ ਦੇ ਵਿੱਚ ਬਿਮਾਰ ਹੋਈ ਸੀ, ਜਦੋਂ ਕਿਸੇ ਪਾਸੇ ਕੋਈ ਹੱਲ ਨਹੀਂ ਸੀ ਹੋ ਰਿਹਾ, ਤਾਂ ਮਾਤਾ ਦੀ ਕੀ ਕੰਡੀਸ਼ਨ ਸੀ, ਮਾਤਾ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਣੇ ਆ। ਮਾਤਾ ਜੀ ਇੱਧਰ ਹੀ ਆ ਜਾਓ, ਮਾਤਾ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਕਹਿੰਦੇ ਗੁਰਵੀਰ ਟੈਨਸ਼ਨ ਲੈ ਗਿਆ ਸੀ ਉਸ ਵੇਲੇ।
ਲੈ ਗਿਆ ਸੀ ਇਹਨੇ ਤਾਂ ਚਾਰ ਦਿਨ ਰੋਟੀ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਪਰਮਜੀਤ ਆ।
ਅੱਛਾ, ਕੀ ਹੋਇਆ ਸੀ?
ਇਹੋ ਹੀ ਵੀ ਮੇਰੀ ਗਾਈ, ਮੈਂ ਤਾਂ ਕੰਮ ਖੋਲਿਆ ਸੀ ਤੇ ਮੈਨੂੰ ਆ ਇਹੋ ਜਿਹੀ ਨੌਬਤ ਆਉਣ ਲੱਗ ਪਈ ਆ।
ਹੂੰ, ਕੀ ਹੋਇਆ ਸੀ?
ਮੈਂ ਰੋਟੀ ਟੈਨਸ਼ਨ ਹੋ ਗਈ ਵੀ ਮੇਰਾ ਕੰਮ ਕਿਸ ਤਰ੍ਹਾਂ ਗਾੜੀ ਚੱਲੂਗਾ, ਮੈਂ ਤਾਂ ਵੱਡੇ ਕੰਮ ਦਾ ਹੱਥ ਪਾਇਆ ਸੀ ਤੇ ਮੈਂ ਤਾਂ ਹਾਂ ਵੀ ਚੱਲ ਮੇਰਾ ਵੱਡਾ ਕੰਮ ਤੁਰੂਗਾ।
ਰੋਟੀ ਕਿਉਂ ਛੱਡਤੀ ਸੀ ਇਹਨੇ? ਹੂੰ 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 ਕੰਮ ਵੱਡਾ ਕਰਨ ਨੂੰ ਹੱਥ ਪਾਇਆ ਸੀ। ਠੀਕ ਹੈ।
ਮੈਂ ਬੜੀ ਇਹਦੀ ਮਤਲਬ ਵੀ ਹਿੰਮਤ ਵੀ ਬੜੀ ਕਰਦਾ ਸੀ।
ਹੂੰ
ਮੈਂ ਕਿਹਾ ਪੁੱਤ ਹਿੰਮਤ ਨਹੀਂ ਹਾਰਨੀ, ਜੋ ਮਰਜ਼ੀ ਵੀ ਹੋ ਜੇ, ਇੱਕ ਸਤਿਗੁਰ ਦਾ ਓਟ ਆਸਰਾ ਲੈ, ਹਿੰਮਤ ਨਹੀਂ ਹਾਰਨੀ, ਜੋ ਕੁਝ ਕਰਨਾ ਪਰਮਾਤਮਾ ਨੇ ਕਰਨਾ, ਕੰਮ ਨਹੀਂ ਛੱਡਣਾ, ਸਭ ਕੁਝ ਕਰੂਗਾ ਸਤਿਗੁਰ।
ਹੂੰ ਠੀਕ ਹੈ। ਹੂੰ
ਫਿਰ ਇਹਨੇ ਮੋਬਾਇਲ ਵੇਖਿਆ ਤੇ ਉਹਦੇ ਵਿੱਚ ਇੱਕ ਦਵਾਈ ਇਹਨੇ ਵੇਖੀ। ਮੈਂ ਕਿਹਾ ਪੁੱਤ ਜਿੱਥੋਂ ਲੱਭਦੀ ਉੱਥੋਂ ਲਿਆ, ਆਪਾਂ ਇਹ ਵੀ ਦੇ ਕੇ ਵੇਖ ਲੈਣੀ, ਕੀ ਪਤਾ ਰੱਬ ਸਾਡੀ ਕਿਰਪਾ ਕਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਤਿੰਨ ਦਿਨ ਦਵਾਈ ਦਾ ਰਿਜ਼ਲਟ ਆ ਗਿਆ ਤੇ ਸਾਡੇ ਮਨ ਤੇ ਖੁਸ਼ੀ ਹੋ ਗਈ।
ਸਿਰਫ ਤਿੰਨ ਦਿਨਾਂ ਚ
ਤਿੰਨਾਂ ਦਿਨਾਂ 'ਚ ਜਦੋਂ ਇਹਦਾ ਅਸੀਂ ਨ- ਧਾਰ ਕੱਢੀ ਆ ਤੇ ਦੁੱਧ ਆਇਆ ਵਾ, ਤੇ ਸਾਨੂੰ ਤਾਂ ਖੁਸ਼ੀ ਚੜ੍ਹ ਗਈ ਵੀ ਸਾਡੀ ਗਾਈ ਦਾ ਹੁਣ ਤੁਰ ਪਿਆ ਕੰਮ, ਹਾਂ ਹੋ ਗਈ ਆ।
ਹੂੰ ਰਿਕਵਰੀ ਹੋਣ ਲੱਗ ਗਈ। ਅੱਛਾ।
ਚਲੋ ਵਾਹਿਗੁਰੂ ਨੇ ਬਾਕੀ ਤਾਂ ਸਭ ਕੁਝ ਵਾਹਿਗੁਰੂ ਕਰਨਾ। ਇਹ ਫਿਰ ਆਂਦਾ ਹੁਣ ਕੋਈ ਗੱਲ ਨਹੀਂ ਗਾ, ਹੁਣ ਮੈਂ ਅੱਗੇ ਵਧੂੰਗਾ।
ਹੂੰ। ਅੱਛਾ, ਮਤਲਬ ਕਿੰਨੇ ਕੁ ਡਾਕਟਰ ਕਿੰਨੇ ਕੁ ਆਏ ਗਈ ਨੂੰ ਦੇਖਣ ਵਾਸਤੇ?
ਗਾਂ ਨੂੰ ਡਾਕਟਰ ਤੇ ਚੱਲ ਬਥੇਰੇ ਹੁੰਦੇ ਰਹੇ ਇੱਥੇ, ਹਾਂ, ਪਰ ਇਹ ਉਹ ਵੀ ਸਾਰੇ ਡਾਕਟਰਾਂ ਦੇ ਵੀ ਨਹੀਂ ਇਹ ਕੰਮ ਮੁਸ਼ਕਲ ਵਾ, ਹਾਂ ਮੁਸ਼ਕਲ ਵਾ।
ਬਥੇਰੇ ਆਉਂਦੇ ਰਹੇ। ਹੂੰ, ਮਤਲਬ ਸਾਰਿਆਂ ਨੇ ਬਾਹਾਂ ਖੜੀਆਂ ਕਰਤੀਆਂ।
ਇਹ ਵੀ ਵਿਚਾਰਾ ਤਰ ਹਿੰਮਤ ਹਾਰ ਗਿਆ ਸੀ, ਪਰ ਮੈਂ ਕਿਹਾ ਹਿੰਮਤ ਨਹੀਂ ਹਾਰਨੀ, ਡਟ ਕੇ ਮੁਕਾਬਲਾ ਕਰਨਾ ਬਸ, ਰੱਬ ਦਾ ਆਸਰਾ ਸੁੱਟ।
ਹੂੰ, ਤੇ ਹੁਣ ਤੇ ਫਿਰ ਹੁਣ ਤਾਂ ਮੁੰਡਾ ਕਾਮਯਾਬ ਹੈ, ਕਹਿੰਦੇ ਪੂਰੀ ਪਿੰਡ 'ਚ ਪੂਰੀ ਚਰਚਾ ਹੈ।
ਮੈਂ ਕਿਹਾ ਹਾਂ ਹੁਣ ਕਾਮਯਾਬ, ਹਾਂ ਹਾਂ ਵਧੀਆ ਵਧੀਆ, ਮਹਾਰਾਜ ਕਰਾਉਣ ਵਾਲਾ ਵਾ, ਆਪਣੀ ਤੇ ਐਵੇਂ ਆ ਹੀਲਾ ਵਸੀਲਾ ਹੀ ਆ, ਬਾਕੀ ਤੇ ਵਾਹਿਗੁਰੂ ਕਰਨ ਵਾਲਾ।
ਜੀ ਜੀ ਜੀ। ਤੇ ਹੁਣ ਕਹਿੰਦੇ ਵੀ ਚੌਥੇ ਸੂਏ ਤੇ ਆ ਇਹ ਗਈਆਂ, ਕੋਈ ਬਾਹਰੋਂ ਨਹੀਂ ਆਈ?
ਸਾਰੀਆਂ ਇੱਥੋਂ ਹੀ ਨੇ?
ਹਾਂਜੀ ਹਾਂਜੀ।
ਅੱਛਾ।
ਹਾਂ, ਬਹੁਤ ਵਧੀਆ ਕੰਮ ਚੱਲਦਾ ਹੁਣ ਤੇ।
ਜੀ ਜੀ ਜੀ।
ਹਾਂ,
ਅੱਛਾ ਮਾਤਾ, ਜਿਹੜੇ ਬੱਚੇ ਹੈਗੇ ਨੇ ਬਾਹਰ ਜਾਣ ਦਾ ਜਿਨ੍ਹਾਂ ਦਾ ਸੁਪਨਾ ਹੁੰਦਾ ਹੈ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਬੇਟੇ ਨੇ, ਗੁਰਵੀਰ ਨੇ ਅਮਰੀਕਾ ਵੀ, ਕੈਨੇਡਾ ਵੀ, ਆਸਟ੍ਰੇਲੀਆ ਵੀ, ਨਿਊਜ਼ੀਲੈਂਡ ਵੀ ਇੱਥੇ ਹੀ ਬਣਾਤਾ?
ਹੁਣ ਹਾਂ ਹਟ ਗਿਆ ਇਹਨਾਂ ਦਾ ਇਹ ਚਾਲ। ਬਸ ਹੁਣ ਆਂਦੇ ਜੋ ਕੁਝ ਵਾ ਇੱਥੋਂ ਹੀ ਲੱਭਾਂਗੇ, ਇੱਥੇ ਹੀ ਸਭ ਕੁਝ।
ਹੂੰ ਹੂੰ।
ਇਹ ਤਾਂ ਸਗੋਂ ਹਾਂ ਕਈ ਰਸੂਗਾ ਆਖੋ ਧਾਰਾਂ ਕੱਢਣ ਚੱਲਿਆ। ਮੈਂ ਕਿੱਥੇ ਚੱਲਿਆ? ਮੈਂ ਤਾਂ ਆਂਦਾ ਅਮਰੀਕਾ ਚੱਲਿਆ। ਮੈਂ ਕਿਹਾ ਹਾਂਜੀ।
ਜੀ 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 ਜੀ। ਸੋ ਮਾਤਾ ਜੀ ਦਾ ਐਕਸਪੀਰੀਅੰਸ ਹੈਗਾ। ਅੱਛਾ ਮਾਤਾ, ਉਹਨਾਂ ਨੂੰ ਕੀ ਕਹੋਗੇ ਜਿਨ੍ਹਾਂ ਦੇ ਬੱਚੇ ਇਸ ਵੇਲੇ ਵੀ ਬਾਹਰ ਜਾਣ ਵਾਸਤੇ ਕਹਿ ਰਹੇ ਨੇ, ਪੈਲੀ ਹੈਗੀ ਹੈ, ਥਾਂ ਹੈਗੀ ਹੈ, ਪੈਸਾ ਹੈਗਾ, ਉਹ ਪਰ ਉਹਨਾਂ ਦਾ ਜਿਹੜਾ ਚਾਅ ਹੈਗਾ ਬਾਹਰ ਜਾਣ ਕੇ ਪੈਸੇ ਕਮਾਉਣ ਦਾ, ਪੈਸੇ ਇੱਥੇ ਰਹਿ ਕੇ ਕਮਾਏ ਜਾ ਸਕਦੇ ਨੇ?
ਹਾਂ, ਵਧੀਆ ਵਧੀਆ, ਬਹੁਤ ਵਧੀਆ।
ਹੂੰ।
ਬਸ ਆਪਣਾ ਇਹ ਆ ਕਿ ਆਪਣਾ ਬੰਦੇ ਨੂੰ ਸਿਸਟਮ ਵਧੀਆ ਰੱਖਣਾ ਚਾਹੀਦਾ ਕਿ ਮੈਂ ਕਮਾਉਣੇ ਆ, ਤੇ ਜੇ ਆਪਾਂ ਦਿਲ ਹੁਣ ਭਟਕਾਵਾਂਗੇ, ਇਹ ਸਾਡੀ ਤਾਂ ਗਊ ਹੋਰ ਕੇ ਪਾਸੇ ਰਹੀ ਤੇ ਅਸੀਂ ਉੱਥੇ ਦਿਮਾਗ ਕਿੱਦਾਂ ਲਾਵਾਂਗੇ?
ਕਮਾਉਣੇ ਆ। ਹੂੰ ਹੂੰ।
ਇਹ ਗੱਲ ਹੋ ਜਾਂਦੀ ਨਾ।
ਅੱਛਾ, ਅੱਖਾਂ ਨੂੰ ਕਿੰਨੀ ਕੁ ਠੰਡ ਪੈਂਦੀ ਹੈ ਜਦੋਂ ਬੇਟਾ ਤੁਹਾਡਾ ਤੁਹਾਡੇ ਕੋਲ ਹੀ ਹੈ, ਪੈਸੇ ਵੀ ਉਨੇ ਕਮਾ ਰਹੇ, ਨਹੀਂ ਤਾਂ ਬਾਹਰ ਜਾ ਕੇ ਤਾਂ ਬੱਚੇ ਦੀ ਸ਼ਕਲ ਦੇਖਣ ਨੂੰ ਤਰਸ ਦਿੰਦੇ ਨੇ ਮਾਪੇ।
ਮੈਂ ਨਹੀਂ, ਬਹੁਤ ਬਹੁਤ ਇਹਨਾਂ ਦਾ ਤਾਂ ਡੈਡੀ ਜਿਹੜਾ ਉਹ ਬਹੁਤ ਖੁਸ਼ ਰਹਿੰਦਾ ਵਾ ਵੀ ਮੇਰੇ ਵੀ ਮਤਲਬ ਬੱਚੇ ਜਿਹੜੇ ਇੱਥੇ ਕਾਮਯਾਬ ਆ।
ਹੂੰ।
ਚਲੋ
ਅੱਛਾ ਮਾਤਾ, ਤੁਸੀਂ ਡਾਕਟਰ ਸਾਹਿਬ ਬਾਰੇ ਬਾਬਤ ਗੱਲ ਕਰ ਰਹੇ ਸੀ, ਜਿਹੜਾ ਨੁਸਖਾ ਫਾਰਮੂਲਾ, ਉਹ ਫਿਰ ਉਹ ਕਿਹੜਾ ਨੁਸਖਾ ਫਾਰਮੂਲਾ ਸੀ ਜਿਹਦੇ ਨਾਲ ਠੀਕ ਹੋਈ ਹੈ ਗਈ ਤੁਹਾਡੀ?
ਇਹੋ ਹੀ ਜਿਹੜਾ ਇੱਕ ਨੰਬਰ ਤੇ ਅੱਠ ਨੰਬਰ ਦਵਾਈ।
ਅੱਛਾ,
ਹਾਂਜੀ, ਇਹੋ ਹੀ ਦਿੱਤੀ ਹੈ।
ਉਹ ਪੁੱਛਿਆ ਡਾਕਟਰ ਸਾਹਿਬ ਤੋਂ ਵੀ ਇਹਦੇ ਵਿੱਚ ਕੀ ਪਾਇਆ ਹੋਇਆ ਇਸ ਤਰ੍ਹਾਂ ਦਾ?
ਨਹੀਂ, ਮੈਂ ਤਾਂ ਪੁੱਛਿਆ ਨਹੀਂ ਤਰ੍ਹਾਂ।
ਜੀ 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 ਜੀ। ਸੋ ਸਾਡੇ ਨਾਲ ਡਾਕਟਰ ਦਲਜੀਤ ਜੀ ਵੀ ਨੇ, ਜਿਹੜੇ ਇਸ ਏਰੀਆ ਦੇ ਵਿੱਚ ਕਾਫੀ ਨਾਮ ਹੈਗਾ ਉਹਨਾਂ ਦਾ। ਬਹੁਤ ਕੰਪਲਿਕੇਟਡ ਕੇਸ ਹੈਗੇ ਨੇ ਜਿਹੜੇ ਉਹ ਡਾਕਟਰ ਦਲਜੀਤ ਨੇ ਜਿਹੜੇ ਇੱਥੇ ਸੈੱਟ ਕਰਦੇ ਨੇ। ਮਤਲਬ ਮੈਂ ਤੁਹਾਨੂੰ ਕਹਿ ਨਹੀਂ ਸਕਦਾ, ਇੰਨੀ ਮਹਿਮਾ ਹੈਗੀ ਆ ਪਰਮਾਤਮਾ ਦੀ ਮਿਹਰ ਨਾਲ ਡਾਕਟਰ ਦਲਜੀਤ ਜੀ ਦੀ। ਅੱਛਾ ਡਾਕਟਰ ਸਾਹਿਬ, ਕਿਹੜੀ ਹਾਲਤ ਦੇ ਵਿੱਚ ਮਿਲਿਆ ਸੀ ਗੁਰਵੀਰ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਇਹ ਗੁਰਵੀਰ ਬੜੀ ਪਰੇਸ਼ਾਨੀ ਦੀ ਹਾਲਤ ਵਿੱਚ ਮੈਨੂੰ ਮਿਲਿਆ ਸੀ।
ਹੂੰ।
ਆਪਾਂ ਸੈਦੋਕੇ ਪਿੰਡ ਦੇ ਵਿੱਚ ਮਿਲੇ ਸੀ, ਉੱਥੇ ਰਿਸ਼ਤੇਦਾਰੀ 'ਚ ਮੈਨੂੰ ਮਿਲਿਆ ਸੀ।
ਹੂੰ ਹੂੰ।
ਇਹਨੇ ਉੱਥੇ ਮੈਨੂੰ ਕਿਹਾ ਕਿ ਮੇਰੀ ਗਊ ਨੂੰ ਬਹੁਤ ਜ਼ਿਆਦਾ ਮਸਟੈਟਸ ਹੋਈ ਆ।
ਹੂੰ
ਮੈਂ ਇਹਨੂੰ ਕਿਹਾ ਵੀ ਤੂੰ ਸਾਰੀਆਂ ਦਵਾਈਆਂ ਲਾ ਕੇ ਹਾਰ ਹੋ ਗਿਆ ਵਾਂ ਤੇ ਤੂੰ ਇੱਕ ਵਾਰ ਇੱਕ ਨੰਬਰ ਤੇ ਅੱਠ ਨੰਬਰ ਬੀ ਐਸ ਕੇ ਦੀ ਵਰਤ ਕੇ ਵੇਖ, ਤੈਨੂੰ ਰਿਜ਼ਲਟ ਮਿਲੂਗਾ, ਬਹੁਤ ਜ਼ਿਆਦਾ ਰਿਜ਼ਲਟ ਮਿਲੂਗਾ।
ਹੂੰ। ਠੀਕ ਹੈ, ਠੀਕ ਹੈ,
ਪਰ ਇਹ ਇੰਨਾ ਕੁ ਜ਼ਿਆਦਾ ਪਰੇਸ਼ਾਨ ਸੀ, ਇਹਨੂੰ ਥੋੜ੍ਹਾ ਜਿਹਾ ਵਿਸ਼ਵਾਸ ਨਹੀਂ ਆਇਆ ਮੇਰੇ ਕਹਿਣ ਤੇ। ਇਹਨੇ ਫਿਰ ਵੀ ਬੀ ਐਸ ਕੇ ਦੀ ਇੱਕ ਨੰਬਰ ਤੇ ਅੱਠ ਨੰਬਰ ਵਰਤ ਕੇ ਵੇਖੀ।
ਠੀਕ ਹੈ।
ਤੀਜੇ ਚੌਥੇ ਦਿਨ ਇਹਨੂੰ ਰਿਜ਼ਲਟ ਮਿਲਣਾ ਚ ਸ਼ੁਰੂ ਹੋ ਗਿਆ, ਜਿਹਦੇ ਨਾਲ ਇਹ ਪੀ ਸਹਿਜ ਸਹਿਜ ਰਿਕਵਰੀ ਕਰ ਗਈ ਇਹਦੀ ਗਊ। ਹੁਣ ਇਹ ਜਿਹੜਾ ਬਿਲਕੁਲ ਫਾਰਮ ਸੈੱਟ ਵਾ ਬੀ ਐਸ ਕੇ ਦੇ ਨਾਲ।
ਅੱਛਾ, ਤੁਸੀਂ ਅਕਸਰ ਜਾਂਦੇ ਹੋ ਬਹੁਤ ਸਾਰੇ ਫਾਰਮਾਂ ਤੇ, ਤੁਹਾਡੀ ਲਗਭਗ ਪੱਚੀ ਤੋਂ ਤੀਹ ਚਾਲੀ ਫਾਰਮਾਂ ਤੇ ਤੁਹਾਡੀ ਡੇਲੀ ਦੀ ਵਿਜ਼ਿਟ ਹੈਗੀ ਹੈ। ਕਿਹੜੀ ਪ੍ਰੋਬਲਮ ਹੈ ਇਸ ਵੇਲੇ ਜਿਸ ਕਰਕੇ ਸਾਡੇ ਕਿਸਾਨ ਵੀਰ, ਸਾਡਾ ਨੌਜਵਾਨ ਵਰਗ, ਸਾਡੀਆਂ ਨੌਜਵਾਨ ਧੀਆਂ ਇਸ ਕੰਮ ਤੋਂ ਪਾਸਾ ਵੱਟ ਰਹੀ ਹੈ? ਉਹਨਾਂ ਕਹਿੰਦੇ ਜੀ ਤਾਂ ਬਿਮਾਰੀ ਬੜੀ ਹੈ, ਅਸੀਂ ਤਾਂ ਕਈ ਵਾਰ ਹੁੰਦਾ ਵੀ ਕਮਾਉਂਦੀ ਡਾਕਟਰਾਂ ਵਾਸਤੇ ਆ।
ਹਾਂਜੀ, ਸਹੀ ਗੱਲ ਹੈ ਜੀ। ਕਈ ਵਾਰ ਤੇ ਜਿੱਦਾਂ ਜਿੱਦਾਂ ਮਸਟੈਟਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਸਾਰੇ ਜਾਣੇ, ਹਨਾ, ਮਸਟੈਟਸ ਤੋਂ। ਦੂਜਾ ਹੁਣ ਜਿੱਦਾਂ ਗਰਮੀ ਦਾ ਮੌਸਮ ਆਉਣਾ ਵਾ, ਉਹਦੇ ਵਿੱਚ ਥਲੇਰੀਆ ਬਵੇਸ਼ੀਆ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ। ਜਿਹਨੂੰ ਥਲੇਰੀਆ ਹੋ ਜਾਂਦਾ ਉਹ ਵੀ ਪਸ਼ੂ ਦੇ ਕਿੰਨੇ ਸਾਰੇ ਪੈਸੇ ਬਰਬਾਦ ਹੋ ਜਾਂਦੇ ਆ, ਹਨਾ।
ਠੀਕ ਹੈ, ਠੀਕ ਹੈ,
ਤੇ ਜਿੱਦਾਂ ਮੰਨ ਲਓ ਮਸਟੈਟਸ ਮਸਟੈਟਸ ਤੇ ਲਗਭਗ ਪਸ਼ੂ ਨੂੰ ਖਤਮ ਹੀ ਕਰ ਦਿੰਦੀ ਆ।
ਠੀਕ ਹੈ।
ਦੁੱਧ ਵੀ ਜਾਂਦਾ ਰਹਿੰਦਾ, ਪੈਸਾ ਵੀ ਜਾਂਦਾ ਰਹਿੰਦਾ, ਕਈ ਵਾਰ ਪਸ਼ੂ ਵੀ ਜਾਂਦਾ ਰਹਿੰਦਾ।
ਹੂੰ।
ਜਿਹੜੀ ਇੱਕ ਨੰਬਰ ਤੇ ਅੱਠ ਨੰਬਰ ਵਾ, ਇਹ ਮਸਟੈਟਸ ਤੇ ਬਹੁਤ ਜ਼ਿਆਦਾ ਕਾਰਗਰ, ਬਹੁਤ ਜ਼ਿਆਦਾ ਕੰਮ ਕਰਦੀ ਆ।
ਕੰਮ ਕਿਵੇਂ ਕਰਦੀ ਹੈ ਜੀ ਇਹ?
ਕੰਮ ਭਾਜੀ ਇਹ ਜਿੱਦਾਂ ਪਸ਼ੂ ਦਾ ਦੁੱਧ ਵੀ ਨਹੀਂ ਘਟਣ ਦਿੰਦੀ, ਹਾਰਡਨੈਸ ਜਿੱਦਾਂ ਮੰਨ ਲਓ ਹਵਾਨੇ ਨੂੰ ਜਿੰਨੀ ਮਰਜ਼ੀ ਹਾਰਡਨੈਸ ਹੋਵੇ ਉਹ ਵੀ ਤੋੜ ਕੇ ਸਹੀ ਕਰ ਦਿੰਦੀ ਆ।
ਠੀਕ ਹੈ, ਠੀਕ ਹੈ,
ਨਮਸਟੈਟਸ ਜਿੱਦਾਂ ਮੰਨ ਲਓ ਛਿੱਡੀਆਂ ਦੁੱਧ ਦੇ ਵਿੱਚ ਆਉਣ ਡੈ ਪੈਂਦੀਆਂ, ਕੁਝ ਵੀ ਆਉਣ ਡੈ ਪੈਂਦਾ, ਉਹਨਾਂ ਨੂੰ ਵੀ ਬਹੁਤ ਜਲਦੀ ਰਿਕਵਰ ਕਰਦੀ ਆ। ਮੇਨ ਗੱਲ ਇਹ ਆ ਵੀ ਜਿਹੜੀ ਇੱਕ ਨੰਬਰ ਤੇ ਅੱਠ ਨੰਬਰ ਵਾ, ਇਹ ਦੁੱਧ ਨਹੀਂ ਘਟਣ ਦਿੰਦੀ ਪਸ਼ੂ ਦਾ।
ਓਕੇ,
ਹਾਂ, ਇਹ ਬਹੁਤ ਜ਼ਿਆਦਾ ਰਿਜ਼ਲਟ ਲਿਆ ਵਾ ਕਿ ਫਾਰਮਰ ਦਾ ਦੁੱਧ ਨਹੀਂ ਟੁੱਟਦਾ।
ਓਕੇ,
ਜਿੱਦਾਂ ਮੰਨ ਲਓ ਸ਼ੁਰੂਆਤ ਦੇ ਹਾਲਾਤਾਂ ਦੇ ਆਪਾਂ ਵਰਤ ਲੈਂਦੇ ਆ ਨਾ, ਜਿੱਦਾਂ ਮੰਨ ਲਓ ਹਨਾ ਨਹੀਂ ਐਂਟੀਬਾਇਓਟਿਕ ਲੱਗੇ ਹੁੰਦੇ, ਨਹੀਂ ਕੁਛ ਲੱਗਾ ਹੁੰਦਾ, ਤੇ ਦੁੱਧ ਨਹੀਂ ਘਟਦਾ ਪਸ਼ੂ ਦਾ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਬੜੀ ਅਹਿਮ ਹੈਗੀ ਹੈ, ਜਦੋਂ ਮਸਟੈਟਸ ਹੋ ਜਾਂਦੀ ਹੈ ਅਸੀਂ ਮਾਡਰਨ ਐਂਟੀਬਾਇਓਟਿਕਸ ਵੀ ਲਗਵਾ ਲੈਂਦੇ ਹਾਂ, ਉਹਦੇ ਨਾਲ ਦੁੱਧ ਘਟ ਜਾਂਦਾ, ਤੇ ਪਰ ਜਿਹੜਾ ਡਾਕਟਰ ਬੀ ਐਸ ਕੇ ਦੇ ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ, ਰਿਕਵਰੀ ਤਾਂ ਤੁਸੀਂ ਕਹਿ ਰਹੇ ਹੋ ਕਰਦੇ ਕਰਦਾ, ਇਹ ਕਹਿੰਦੇ ਵੀ ਦੁੱਧ ਵੀ ਵਧਾ ਦਿੰਦਾ।
ਹਾਂ, ਦੁੱਧ ਵੀ ਵਧਾ ਦਿੰਦਾ ਜੀ।
ਹੈਗੇ ਨੇ ਨੁਸਖੇ ਇਦਾਂ ਦੇ?
ਹਾਂਜੀ, ਹੈਗੇ ਆ ਜੀ।
ਕਿੰਨਾ ਕੁ ਕਿੰਨਾ ਕੁ ਦੁੱਧ ਵੱਧ ਜਾਂਦਾ?
ਦੁੱਧ ਲਗਭਗ ਜਿੱਦਾਂ ਮੰਨ ਲਓ ਚਾਲੀ ਤੇ ਗਊ ਚੱਲਦੀ ਆ ਤੇ ਚਾਲੀ ਤੱਕ ਹੀ ਪਹੁੰਚ ਜਾਂਦਾ ਵਾ, ਜੇ ਫਾਰਮਰ ਸਹੀ ਤਰੀਕੇ ਨਾਲ ਉਹਨੂੰ ਵਰਤ ਤੇ।
ਸਹੀ ਤਰੀਕੇ ਨਾਲ ਕਰੇ।
ਹਾਂ, ਸਹੀ ਤਰੀਕੇ ਨਾਲ ਵਰਤ ਲਿੱਤਾ ਜਾਵੇ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਤੇ ਇਸ ਵੇਲੇ ਜਿਹੜਾ ਇਹ ਮਸਟੈਟਸ ਹੈ ਡਾਕਟਰ ਸਾਹਿਬ, ਇਹ ਹਰੇਕ ਨੂੰ ਪਰੇਸ਼ਾਨ ਕੀਤਾ ਹੋਇਆ, ਚਾਹੇ ਉਹ ਘਰ ਦੇ ਵਿੱਚ ਪਸ਼ੂ ਰੱਖਿਆ ਹੋਇਆ, ਚਾਹੇ ਡੈਰੀ ਫਾਰਮ 'ਚ ਪਸ਼ੂ ਰੱਖਿਆ ਹੋਇਆ, ਇਹ ਹੋ ਕਿਉਂ ਜਾਂਦਾ ਮਸਟੈਟਸ ਇਸ ਤਰ੍ਹਾਂ ਇਸ ਨਸਲ ਦੀਆਂ ਗਊਆਂ ਨੂੰ?
ਭਾਜੀ, ਇਸ ਨਸਲ ਦੀਆਂ ਗਊਆਂ ਨੂੰ ਹੋ ਜਾਂਦਾ ਕੁਝ ਨਾ ਕੁਝ, ਕਿਤੇ ਮੰਨ ਲਓ ਖਾਣੇ ਦੀ ਮੈਨੇਜਮੈਂਟ ਦੇ ਵਿੱਚ ਹੋ ਜਾਂਦਾ, ਕਿਤੇ ਨਾ ਕਿਤੇ ਮੰਨ ਲਓ ਜਿੱਦਾਂ ਆਪਾਂ ਜ਼ਿਆਦਾਤਰ ਚਾਰ ਪਾਉਂਦੇ ਹਾਂ, ਫਾਰਮਾਂ ਦੇ ਵਿੱਚ ਚਾਰ ਪੈਂਦਾ, ਚਾਰ ਦੇ ਵਿੱਚ ਉੱਲੀ ਆ ਜਾਂਦੀ ਜਾਂ ਬੈਕਟੀਰੀਆ ਆ ਜਾਂਦਾ, ਉਹਦੇ ਨਾਲ ਵੀ ਜਿਹੜੀ ਮਸਟਾਈਟਸ ਬਹੁਤ ਵੱਡਾ ਕਾਰਨ ਹੁੰਦਾ ਬਣਦਾ।
ਠੀਕ ਹੈ, ਠੀਕ ਹੈ, ਠੀਕ ਹੈ, ਜੀ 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 ਜੀ।
ਹਾਂਜੀ ਹਾਂਜੀ,
ਅੱਛਾ, ਇਹ ਦੱਸੋ ਵੀ ਅਗਰ ਇਸ ਤਰ੍ਹਾਂ ਦਾ ਫਾਰਮ ਹਾਊਸ ਇੱਕ ਚਲਾਉਣਾ ਹੈ, ਹੁਣ ਤੇ ਮੈਨੂੰ ਲੱਗਦਾ ਤੁਹਾਡੀ ਲੋੜ ਬਹੁਤ ਘੱਟ ਪੈਂਦੀ ਹੋਣੀ ਹੈ ਗੁਰਵੀਰ ਨੂੰ।
ਸਹੀ ਗੱਲ ਹੈ ਜੀ। ਏ ਆਈ ਕਰਨੀ ਆਉਣਾ ਹੁਣ ਮੈਂ ਇੱਥੇ।
ਅੱਛਾ, ਹੋਰ ਕੋਈ ਕੰਮ ਨਹੀਂ?
ਨਹੀਂ, ਹੋਰ ਕੋਈ ਕੰਮ ਨਹੀਂ।
ਅੱਛਾ, ਅਗਰ ਥਲੇਰੀਆ ਹੋਵੇ ਜਾਂ ਬੰਨ ਕਿਸੇ ਨੂੰ ਲੱਗ ਜੇ ਜਾਂ ਗੋਹਾ ਪਤਲਾ ਕਰਨ ਲੱਗ ਜਾਵੇ ਪਸ਼ੂ, ਫਿਰ ਆਪਣਾ ਟ੍ਰੀਟਮੈਂਟ ਤੁਸੀਂ ਆਪਣੇ ਪਸ਼ੂਆਂ ਦਾ ਆਪ ਕਰ ਲੈਂਦੇ ਹੋ?
ਹਾਂਜੀ ਹਾਂਜੀ ਸਰ।
ਅੱਛਾ, ਦੁੱਧ ਜਿਵੇਂ ਡਾਕਟਰ ਸਾਹਿਬ ਕਹਿੰਦੇ ਨੇ ਤੁਸੀਂ ਦੁੱਧ ਦਾ ਵਧਾਇਆ ਲਿਆ, ਮਤਲਬ ਕਿਸੇ ਪਸ਼ੂ ਦਾ ਦੁੱਧ।
ਇਹ ਮੰਨ ਲਓ ਕਿ ਤੁਹਾਡੀ ਦਵਾਈ ਜਿਹੜੀ ਆ, ਇੱਕ ਮਸਟਾਈਟਸ ਜਿਹੜੀ ਦਿਖਦੀ ਆ, ਇੱਕ ਹੁੰਦੀ ਆ ਜਿਹੜੀ ਸਬ ਕਲੀਨਿਕਲ, ਉਹ 'ਤੇ ਵੀ ਬਹੁਤ ਹੀ ਕੰਮ ਕਰਦੀ ਹੈ।
ਅੱਛਾ, ਉਹ ਕਿਵੇਂ
ਹਾਂ, ਉਹ ਮੰਨ ਲਓ ਕਿ ਜਿੱਦਾਂ ਉਹ ਜਦੋਂ ਹੁੰਦੀ ਆ ਨਾ, ਉਹ ਮਤਲਬ ਦਿਖਦੀ ਨਹੀਂ ਆ, ਨਾ ਉਹਦੀ ਛੱਡੀਆਂ ਨਾ ਉਹਦੀਆਂ ਉਹ ਕੋ ਉਹ ਐਡਮ ਨਾ ਸਹੀ ਸਹੀ ਦੁੱਧ ਮਤਲਬ ਕਿ ਮੈਂ ਕੱਢਦਾ ਜਾਣਾ।
ਪਸ਼ੂ
ਘਟਣਾ ਸ਼ੁਰੂ ਹੋ ਜਾਂਦਾ।
ਉਹ ਉਹਨੂੰ ਨੌਲੇਜ ਵਾ ਬੰਦੇ ਨੂੰ ਜਿਹਨੂੰ ਮੈਂ ਸਬ ਕਲੀਨਿਕਲ ਉਹ ਫੜ ਸਕਦਾ, ਜਿਹਨੂੰ ਮੰਨ ਲਓ ਕਿ ਅਸੀਂ ਰੋਜ਼ ਮੰਨ ਲਓ ਸਾਡੀ ਚੈੱਕ ਹੁੰਦੀ ਆ,
ਦਾ ਦੁੱਧ ਘਟਣਾ ਚਾਲੂ ਹੋ ਜਾਂਦਾ ਉਹਦੇ ਵਿੱਚ।
ਠੀਕ ਹੈ, ਜਿਵੇਂ ਐਮ ਐਲ ਦੇ ਵਿੱਚ ਦੁੱਧ ਨਾਪਣਾ ਵੀ ਐਮ ਐਲ
ਸਾਨੂੰ ਤਾਂ ਪਤਾ ਲੈਂਦਾ। ਹਾਂ ਹਾਂਜੀ ਹਾਂਜੀ।
ਹਾਂ, ਐਮ ਐਲ ਦੇ ਵਿੱਚ ਦੁੱਧ ਨਾਪਣਾ ਦੂਜਾ ਬੰਦਾ ਨੂੰ।
ਤੇ ਤੇ ਮੰਨ ਲਓ ਉਹਦੇ ਵਿੱਚ ਤੁਹਾਡੇ ਇਹਦਾ ਮਤਲਬ ਕਿ ਪੂਰਾ ਰਿਜ਼ਲਟ ਵਾ, ਮੰਨ ਲਓ ਕਿ ਹੰਡਰਡ ਪਰਸੈਂਟ ਹੀ ਆ।
ਹੰਡਰਡ ਪਰਸੈਂਟ।
ਹਾਂ ਹਾਂਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਵੇਂ ਕਿ ਥਲੇਰੀਏ ਦੀ ਦਿੱਕਤ ਆ ਜਾਂਦੀ ਹੈ, ਬਚਾਇਆ ਕਿਵੇਂ ਜਾ ਸਕਦਾ ਹੈ? ਚਲੋ ਡਾਕਟਰ ਬੀ ਐਸ ਕੇ ਦੇ ਨੁਸਖੇ ਤਾਂ ਹੈਗੇ ਹੀ ਨੇ ਹਰ ਹਾਲ ਦੇ ਵਿੱਚ ਜਿਹੜੇ ਇਸਤੇਮਾਲ ਕਰਨੇ ਪੈਂਦੇ ਨੇ, ਪਰ ਥਲੇਰੀਏ ਤੋਂ, ਮਸਟੈਟਸ ਤੋਂ, ਬੰਨ ਪੈਣ ਤੋਂ, ਗੋਬਰ ਪਤਲਾ ਕਰਨ ਤੋਂ ਬਚਾਇਆ ਕਿਵੇਂ ਜਾ ਸਕਦਾ ਇਸ ਨਸਲ ਦੀਆਂ ਗਊਆਂ ਨੂੰ?
ਜਿੱਦਾਂ ਮਸਟੈਟਸ ਤੇ ਕੰਮ ਕਰਦੀ ਆ ਇੱਕ ਨੰਬਰ ਤੇ ਅੱਠ ਨੰਬਰ ਜਿੱਦਾਂ ਬਹੁਤ ਵਧੀਆ ਕੰਮ ਕਰਦੀ ਹਨਾ ਜੀ, ਤੇ ਥਲੇਰੀਏ ਤੇ ਪੱਚੀ ਨੰਬਰ ਜਿੱਦਾਂ ਕੰਮ ਕਰਦੀ ਬਹੁਤ ਵਧੀਆ।
ਠੀਕ ਹੈ, ਠੀਕ ਹੈ,
ਜੇ ਜਿੱਦਾਂ ਮੰਨ ਲਓ ਬੁਖਾਰ ਹੋ ਗਿਆ ਪਸ਼ੂ ਨੂੰ, ਪੰਜ ਨੰਬਰ ਤੇ ਛੇ ਨੰਬਰ ਬੁਖਾਰ ਦੇ ਵਿੱਚ ਭੁੱਖ ਦੇ ਤੇ ਬੁਖਾਰ ਤੇ ਬਹੁਤ ਵਧੀਆ ਕੰਮ ਕਰਦੀ ਆ।
ਠੀਕ ਹੈ,
ਇਦਾਂ ਜਿਹੜਾ ਫਾਰਮਰ ਵਾ ਆਪਣਾ ਘਰੇਲੂ ਨੁਸਖਾ ਵਰਤ ਕੇ ਜਿੱਦਾਂ ਬੀ ਐਸ ਕੇ ਦੇ ਨਾਲ ਆਪਣੇ ਜਿੱਦਾਂ ਪਸ਼ੂ ਨੂੰ ਬਚਾ ਸਕਦਾ, ਕੋਈ ਚੱਕਰ ਨਹੀਂ।
ਜੀ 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 ਜੀ,
ਜਿੱਦਾਂ ਇਹਨਾਂ ਦਾ ਪਾਊਡਰ ਆਉਂਦਾ ਵਾ ਆਲ ਇਨ ਵਨ, ਠੀਕ ਆ ਜੀ, ਉਹ ਪਸ਼ੂ ਦੀ ਜਿੱਦਾਂ ਮੰਨ ਲਓ ਫੈਟ ਵੀ ਬਹੁਤ ਵਧਾਉਂਦਾ ਵਾ ਸਾਰਾ, ਮੰਨ ਲਓ ਜਿੱਦਾਂ ਰਿਪੀਟ ਬਲੀਡਿੰਗ ਆਉਂਦੀ ਉਹ 'ਤੇ ਵੀ ਬਹੁਤ ਵਧੀਆ ਕੰਮ ਕਰਦਾ ਵਾ।
ਠੀਕ ਹੈ, ਠੀਕ ਹੈ,
ਪਸ਼ੂ ਨੂੰ ਜਿੱਦਾਂ ਮੈਂ ਕਹਿ ਦਿੰਦੇ ਨਾ ਚਮੜੀ ਦੀ ਚਮਕ ਲਈ ਚਾਹੀਦੀ ਕੋਈ ਚੀਜ਼, ਉਹ ਚਮੜੀ ਦੀ ਚਮਕ ਵੀ ਬਹੁਤ ਦਿੰਦਾ।
ਹਾਂਜੀ। ਨਹੀਂ, ਮੈਨੂੰ ਤਾਂ ਐਂ ਲੱਗਿਆ ਸੀ ਆ ਕੇ ਜਿਵੇਂ ਤੇਲ ਤੂਲ ਮਲ ਕੇ ਖੜਾਈਆਂ ਹੋਈਆਂ ਹੋਣ ਗੁਰਵੀਰ ਨੇ।
ਤੇਲ ਚਮਕ ਚਮਕ ਬਹੁਤ ਆਉਂਦੀ ਉਹਦੇ ਨਾਲ ਸਾਰੇ ਸਰੀਰ ਤੇ ਜਿੱਦਾਂ।
ਜੀ ਜੀ।
ਹਾਂਜੀ
ਅੱਛਾ ਗੁਰਵੀਰ, ਆਖਰ ਦੇ ਵਿੱਚ ਜਿਹੜੇ ਲੋਕ ਇਸ ਵੇਲੇ, ਜਿਹੜੇ ਨੌਜਵਾਨ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ? ਤੁਹਾਡਾ ਸੁਨੇਹਾ ਕੀ ਹੈ ਉਹਨਾਂ ਵਾਸਤੇ ਜਿਹੜੇ ਰੋਜ਼ ਸੋਚਦੇ ਨੇ ਵੀ ਕੱਲ ਤੋਂ ਅਸੀਂ ਦੋ ਤਿੰਨ ਗਈਆਂ ਲਿਆਵਾਂਗੇ ਪਸ਼ੂ ਮੇਲੇ ਚੋਂ ਜਾ ਕੇ ਤੇ ਅਗਲੇ ਦਿਨ ਅਸੀਂ ਕੰਮ ਸ਼ੁਰੂ ਕਰ ਦਾਂਗੇ, ਪਰ ਜਦੋਂ ਤੁਹਾਡੇ ਵਾਂਗੂ ਫਾਰਮਰ ਨਾਲ ਗੱਲ ਕਰਦੇ ਨੇ, ਡਾਕਟਰਾਂ ਨਾਲ ਗੱਲ ਕਰਦੇ ਨੇ, ਉਹ ਕਹਿੰਦੇ ਨੇ ਜੀ ਬਹਿ ਜਾ ਕਾਕੇ, ਪੰਗਾ ਨਾ ਲਈ ਤਾਂ ਚੰਗਾ ਰਹੇਗਾ।
ਮੇਰਾ ਸੁਨੇਹਾ ਇਹੋ ਹੀ ਆ। ਹਾਂਜੀ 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 ਇਹ ਤੇ ਲੋਕਾਂ ਨੂੰ ਮੰਨ ਲਓ ਜਿਹੜੇ ਕੋਈ ਵੀ ਇਦਾਂ ਕਰਦਾ, ਉਹ ਸਮਝ ਲਓ ਇੱਕ ਗੁੰਮਰਾਹ ਕਰਨ ਦੀ ਗੱਲ ਵਾ।
ਠੀਕ ਹੈ,
ਇਦਾਂ ਦੇ ਕੋਈ ਚੱਕਰ ਨਹੀਂ, ਸਿਰਫ ਇੱਕ ਬੰਦਾ ਆਪਣੀ ਨੀਤ ਰੱਖ ਕੇ ਤੁਰੇ ਕਿ ਮੈਂ ਇਹ ਕੰਮ ਕਰਨਾ ਤੇ ਕਰਨਾ ਹੀ ਆ।
ਠੀਕ ਹੈ,
ਤੇ ਇੱਕ ਆਪਣੇ ਘਰਦਿਆਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਆ।
ਠੀਕ ਹੈ,
ਜਦੋਂ ਆਪਣੇ ਘਰ ਦੇ ਆਖਣਗੇ ਹਾਂ ਅਸੀਂ ਇਹ ਕੰਮ 'ਚ ਤੁਹਾਨੂੰ ਨਹੀਂ ਵਾੜਨਾ, ਤੁਸੀਂ ਬਾਹਰ ਜਾਓ, ਫਿਰ ਉੱਥੇ ਉਹ ਬੱਚਾ ਕੁਝ ਨਹੀਂ ਕਰੂਗਾ।
ਠੀਕ
ਕਿਉਂਕਿ ਮੇਰੇ ਪਿੱਛੇ ਮੇਰੇ ਮਤਲਬ ਕਿ ਮਾਂ ਪਿਓ ਦੀ ਬਹੁਤ ਸਪੋਰਟ ਰਹੀ ਆ।
ਜੀ।
ਹਾਂ, ਉਹਨਾਂ ਨੇ ਮਤਲਬ ਕਿ ਮੈਨੂੰ ਇਹ ਨਹੀਂ ਆਖਿਆ ਕਿ ਤੂੰ ਕੰਮ ਕਿਹੜਾ ਸਟਾਰਟ ਕਰ ਲਿਆ ਜਾਂ ਗੋਹੇ 'ਚ ਲੱਤਾਂ ਮਾਰੀਆਂ ਜਾਂ ਕਿੱਦਾਂ। ਇਹ ਆਮ ਹੀ ਲੋਕ ਸੋਚਦੇ ਆ।
ਇਹ ਮਾਤਾ ਤਾਂ ਕਹਿੰਦੇ ਨੇ ਵੀ ਹੁਣ ਤੁਸੀਂ ਜਦੋਂ ਉਧਰੋਂ ਘਰੋਂ ਇੱਧਰ ਆਉਣੇ ਹੋ, ਤੁਸੀਂ ਕਹਿੰਦੇ ਜੀ ਮੈਂ ਅਮਰੀਕਾ ਦੁੱਧ ਤੋਂ ਚੋਣ ਚੱਲਿਆ।
ਹਾਂਜੀ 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 ਹਾਂਜੀ
ਕੀ ਡਾਇਲੋਗ ਮਾਰਦੇ ਹੋ?
ਸਹੀ ਸਹੀ ਜੀ।
ਕੀ ਕਹਿੰਦੇ ਹੁੰਦੇ ਹੋ ਮਾਤਾ ਨੂੰ?
ਮੈਂ ਇਹੀ ਕਹਿਣਾ ਕਿ ਮੈਂ ਮਤਲਬ ਕਿ ਮੈਨੂੰ ਪੁੱਛਦੇ ਆ ਜਿੱਦਾਂ ਕੋਈ ਵੀ ਮੈਨੂੰ ਪੁੱਛ ਜਾਂਦਾ ਬਾਹਰੋਂ ਕਿ ਕਿੱਥੇ ਚੱਲਿਆ, ਮੈਂ ਇਹੋ ਕਹਿਣਾ ਮੈਂ ਅਮਰੀਕਾ ਚੱਲਿਆ। ਹਾਂਜੀ
ਜੀ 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 ਬਾਕੀ ਔਰ ਅਮਰੀਕਾ ਮੈਨੂੰ ਲੱਗਦਾ ਕਿ ਜਿਹਨੂੰ ਜਿਉਣ ਦਾ ਤਰੀਕਾ ਉੱਥੋਂ ਉਹਦਾ ਇੱਥੇ ਹੀ ਅਮਰੀਕਾ। ਡਾਕਟਰ ਸਾਹਿਬ, ਜਾਂਦੇ ਜਾਂਦੇ ਫਿਰ ਅਗਰ ਕਿਸੇ ਨੇ ਇਹ ਨੁਸਖੇ ਫਾਰਮੂਲੇ ਲੈਣੇ ਹੋਣ, ਕਿਵੇਂ ਅਵੇਲੇਬਲ ਨੇ? ਜਿਸ ਤਰੀਕੇ ਨਾਲ ਇਹਨਾਂ ਦੇ ਬੜੀ ਮੁਸ਼ਕਿਲ ਹੱਥ ਲੱਗੇ ਨੇ, ਲੰਮੀਆਂ ਅਰਦਾਸਾਂ ਕੀਤੀਆਂ, ਇਹਨਾਂ ਦੇ ਹੱਥ ਤਾਂ ਲੱਗੇ ਨੇ, ਤੇ ਜਿਹੜੇ ਲੋਕ ਵੀਡੀਓ ਤੁਹਾਨੂੰ ਵੀਡੀਓ 'ਚ ਦੇਖ ਰਹੇ ਨੇ, ਇਸ ਏਰੀਏ ਦੇ ਨੇ, ਮਹਿਤਾ ਚੌਂਕ ਹੋ ਗਿਆ, ਤੁਹਾਡਾ ਪਿੰਡ ਵੀ ਘੁਮਾਣ ਹੈਗਾ, ਤੇ ਕਿਵੇਂ ਮਿਲ ਸਕਦੇ ਨੇ ਨੁਸਖੇ ਫਾਰਮੂਲੇ?
ਭਾਜੀ, ਜਿੱਦਾਂ ਮਹਿਤੇ ਦੇ ਵਿੱਚ ਗੁਰੂ ਨਾਨਕ ਡਰੱਗ ਮੈਡੀਕਲ ਸਟੋਰ ਆ, ਸੰਧੂ ਮੈਡੀਕਲ ਸਟੋਰ ਆ, ਇੱਥੇ ਅਵੇਲੇਬਲ ਆ ਜੀ।
ਠੀਕ ਹੈ, ਠੀਕ ਹੈ,
ਘੁਮਾਣ ਦੇ ਵਿੱਚ ਬਾਵਾ ਮੈਡੀਕਲ ਸਟੋਰ ਆ, ਇੱਥੇ ਅਵੇਲੇਬਲ ਆ ਜੀ।
ਠੀਕ ਹੈ,
ਤੇ ਨਾਥ ਦੀ ਖੂਹੀ ਤੇ ਗੁਰੂ ਨਾਨਕ ਮੈਡੀਕਲ ਸਟੋਰ ਉੱਥੇ ਆ ਜੀ।
ਠੀਕ ਹੈ।
ਤੇ ਸੈਦਪੁਰ ਵੀ ਭਾ ਸੁਖਦੇਵ ਸਿੰਘ ਡੇਅਰੀ ਵਾਲੇ ਆ, ਉਹਨਾਂ ਕੋਲ ਅਵੇਲੇਬਲ ਆ ਜੀ। ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਆ।
ਮਤਲਬ ਪ੍ਰੋਪਰ ਗਾਈਡ ਵੀ ਕਰਦੇ ਨੇ।
ਹਾਂ, ਪ੍ਰੋਪਰ ਗਾਈਡ ਵੀ ਕਰਦੇ ਨੇ ਤੇ ਜਿਨ੍ਹਾਂ ਨੂੰ ਲੋੜ ਪੈਂਦੀ ਮੰਨ ਲਓ ਵਰਤਣ ਦੀ ਜਾਂ ਪੁੱਛਣ ਦੀ ਜਾਂ ਡੋਜ਼ ਦੀ, ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਜੀ।
ਜੀ ਜੀ ਜੀ। ਅੱਛਾ ਫਿਰ ਗੁਰਵੀਰ, ਹੁਣ ਤੇ ਤੁਸੀਂ ਆਪਣੀ ਡੈਰੀ ਦੇ ਮਾਲਕ ਵੀ ਆਪ ਹੋ, ਡਾਕਟਰ ਵੀ ਆਪ ਹੋ, ਡਾਕਟਰ ਬਣ ਗਏ ਹੁਣ ਤੇ ਆਲੇ ਦੁਆਲੇ ਮੈਨੂੰ ਤਾਂ ਲੱਗਦਾ ਆਲੇ ਦੁਆਲੇ ਵੀ ਤੁਸੀਂ ਆਪਣੇ ਗੁਆਂਢ 'ਚ ਵੀ ਕਿਸੇ ਨੂੰ ਮਸਟੈਟਸ ਨਹੀਂ ਹੋਣ ਦਿੰਦੇ ਹੋਵੋਗੇ।
ਹਾਂਜੀ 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 ਸਰ। ਹਾਂਜੀ ਮੈਂ ਹਾਂਜੀ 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 ਸਰ, ਮੈਂ ਲਾ ਲਓ ਹਿਸਾਬ ਕਿ ਲੋਕਾਂ ਦੀਆਂ ਲਿਖੀਆਂ ਲਵਾ ਮਤਲਬ ਕਿ ਜਿਹੜੀਆਂ ਦਵਾਈਆਂ ਲਿਖਾ ਲੈਂਦੇ ਆ, ਮੰਨ ਲਓ ਕਿ ਉਹਨਾਂ ਨੂੰ ਵੀ ਇਹੋ ਮਤਲਬ ਕਿ ਸਲਾਹ ਦਿੰਦਾ ਕਿ ਮਤਲਬ ਕਿ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ, ਸਿ ਮੰਨ ਲਓ ਆਪਣੀ ਬੀ ਐਸ ਕੇ ਦੀ ਦਵਾਈ ਵਰਤੋ ਅਤੇ ਰਿਜ਼ਲਟ ਬਹੁਤ ਵਧੀਆ।
ਹੂੰ ਹੂੰ ਤਾਏ ਜੀ ਉਹਨਾਂ ਲਈ ਘਟਨਾ ਦੱਸ ਰਹੇ ਸੀ ਤੁਸੀਂ ਸਾਨੂੰ, ਤਾਏ ਜੀ ਉਹਨਾਂ ਨਾਲ ਕੀ ਹੋਇਆ ਸੀ?
ਹਾਂਜੀ ਹਾਂਜੀ ਉਹਨਾਂ ਦੀ ਵੀ ਇੱਕ ਗਾਂ ਨੇ ਮੰਨ ਲਓ ਕਿ ਮਸਟਾਈਟਸ ਹੋ ਗਈ ਅਤੇ ਡਾਕਟਰ ਸਾਹਿਬ ਆਉਂਦੇ ਇੱਥੇ, ਅਤੇ ਹੁਣ ਮੈਂ ਉਹਨਾਂ ਦਾ ਨਾਂ ਤਾਂ ਨਹੀਂ ਲੈਣਾ, ਅਤੇ ਉਹ ਲਾਲਾ ਸਾਹਿਬ ਉਹਨਾਂ ਨੂੰ ਦਵਾਈ ਲਿਖ ਕੇ ਤਿੰਨ ਹਜ਼ਾਰ ਰੁਪਈਏ ਦੀ, ਅਤੇ ਉਹ ਚਾਚੇ ਜੀ ਉਹਨਾਂ ਦੀ ਇੱਕ ਇੱਕ ਹੈਗੀ ਆ ਕਿ ਗੱਲ ਕਿ ਉਹ ਮੈਨੂੰ ਪੁੱਛ ਕੇ ਮਤਲਬ ਕਿ ਕੋਈ ਵੀ ਚੀਜ਼ ਲਿਆਉਂਦੇ ਆ।
ਹੂੰ ਠੀਕ ਹੈ, ਠੀਕ ਹੈ। ਹੂੰ
ਉਹ ਮੇਰੇ ਕੋਲ ਇੱਦਾਂ ਪਰਚੀ ਲੈ ਆਏ ਅਤੇ ਮੈਂ ਕਿਹਾ ਕਿ ਇੰਨੀ ਦਵਾਈ ਲਾਉਣ ਦਾ ਕੋਈ ਫਾਇਦਾ ਨਹੀਂ, ਇਹ ਤੇ ਨੋਰਮਲ ਜਿਹੀ ਚੀਜ਼ ਵਾ। ਤੇ ਉਹ ਲਾ ਲਓ ਹਿਸਾਬ ਕਿ ਉਹਨਾਂ ਨੇ ਜਿੱਦਾਂ ਹੁਣ ਹੋਈ ਆ ਸਵੇਰੇ ਤੇ ਉਦੋਂ ਹੀ ਲਿਆ ਕੇ ਤੁਹਾਡੀ ਬੀ ਐਸ ਕੇ ਦੀ ਇੱਕ ਨੰਬਰ ਅੱਠ ਨੰਬਰ ਵਰਤੀ ਆ ਤੇ ਸ਼ਾਮਾਂ ਨੂੰ ਮੈਂ ਸਟੇਟਸ ਪੂਰੀ ਮਤਲਬ ਕਿ ਕਵਰ ਰਿਕਵਰ ਹੋ ਗਈ ਆ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਪਹਿਲਾਂ ਨਾਲੋਂ ਦੁੱਧ ਉਹਦਾ ਹੋਰ ਮਤਲਬ ਕਿ ਵੱਧ ਗਿਆ।
ਵੱਧ ਗਿਆ।
ਹਾਂਜੀ ਹਾਂਜੀ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਗੁਰਵੀਰ ਸਾਰੀ ਅ, ਗੱਲਬਾਤ ਲਈ। ਸੋ ਮੈਨੂੰ ਲੱਗਦਾ ਕਿ ਇਹ ਵੀਡੀਓ ਅ, ਵੇਖ ਕੇ ਅਗਰ ਇੱਕ ਨੌਜਵਾਨ ਵੀ ਅ, ਜਿਹੜੀ ਸੋਚ ਹੈਗੀ ਹੈ ਗੁਰਵੀਰ ਵਰਗੀ ਹੋ ਜਾਂਦੀ ਹੈ, ਤਾਂ ਇੱਕ ਨੌਜਵਾਨ ਨੂੰ ਅਸੀਂ ਵਿਦੇਸ਼ ਜਾਣ ਤੋਂ ਬਚਾ ਲਈਏ, ਉਸ ਮਾਂ ਦੀਆਂ ਅੱਖਾਂ ਨੂੰ ਠੰਡਕ ਦੇ ਦਈਏ, ਤਾਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈਗਾ ਮੈਨੂੰ ਲੱਗਦਾ ਕਿ ਪੂਰਾ ਹੋ ਸਕਦਾ ਹੈ। ਔਰ ਉਮੀਦ ਕਰਦਾ ਕਿ ਵੀਡੀਓ ਦੇਖਣ ਤੋਂ ਬਾਅਦ ਜਿਹੜੇ ਨੌਜਵਾਨ ਡੈਰੀ ਫਾਰਮਿੰਗ ਦੇ ਕਿੱਤੇ ਤੋਂ ਡਰਦੇ ਨੇ, ਉਹਨਾਂ ਨੂੰ ਹੌਸਲਾ ਹੋਏਗਾ, ਹੌਸਲੇ ਨਾਲ ਕੰਮ ਕਰਨ ਦਾ ਜਜ਼ਬਾ ਪੈਦਾ ਹੋਏਗਾ। ਔਰ ਜੇਕਰ ਡੈਰੀ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ, ਕੋਈ ਪ੍ਰੋਬਲਮ ਕਿਸੇ ਪਸ਼ੂ ਨੂੰ ਆਉਂਦੀ ਹੈ, ਤਾਂ ਤੁਸੀਂ ਨੰਬਰ ਦਿੱਤਾ ਹੈ ਇੱਕ ਨੰਬਰ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਪਸ਼ੂ ਦੀ ਬਿਮਾਰੀ ਬਾਬਤ ਗੱਲ ਕਰਕੇ ਡਾਕਟਰ ਬੀਐਸਕੇ ਦੇ ਨੁਸਖੇ ਤੁਸੀਂ ਘਰ ਵੀ ਮੰਗਾ ਸਕਦੇ ਹੋ। ਸੋ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਅਗਰ ਤੁਹਾਨੂੰ ਲੱਗਦਾ ਹੈ ਕਿ ਮੇਰੇ ਸਰਕਲ ਦੇ ਵਿੱਚ ਕਿਸੇ ਇੱਕ ਡੈਰੀ ਫਾਰਮ ਦੇ ਵਿੱਚ ਇਹ ਦਿੱਕਤ ਸੀ, ਦੂਸਰੇ ਦੇ ਵਿੱਚ ਇਹ ਦਿੱਕਤ ਸੀ, ਉਹਨਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਤੁਸੀਂ ਨਾ ਭੁੱਲਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।